ਲਓ ਜੀ, ਬੈਠਿਆਂ ਤੇ ਖੜਿਆਂ ਨੂੰ, ਪੜ੍ਹਿਆਂ ਤੇ ਅਨਪੜ੍ਹਿਆਂ ਨੂੰ, ਵਿਆਹਿਆਂ ਤੇ ਛੜਿਆਂ ਨੂੰ, ਅੰਕਲਾਂ ਤੇ ਆਂਟੀਆਂ ਨੂੰ, ਬੰਟੀਆਂ ਤੇ ਸ਼ੰਟੀਆਂ, ਰੇਹੜੀ ਵਾਲੇ ਤੇ ਦੁਕਾਨਦਾਰਾਂ ਨੂੰ, ਸੰਗੀਆਂ ਨੂੰ, ਮਿੱਤਰਾਂ ਨੂੰ, ਸੱਜਣਾਂ ਨੂੰ, ਯਾਰਾਂ ਨੂੰ, ਨਾਕਾਮੀਆਂ ਤੇ ਕਾਮਯਾਬੀਆਂ ਨੂੰ, ਭਾਈਆਂ ਤੇ ਭਾਬੀਆਂ ਨੂੰ, ਮੁੱਕਦੀ ਗੱਲ ਹੈ ਜੀ ਸਾਰੇ ਪੰਜਾਬੀਆਂ ਨੂੰ ਬਿਲਾਲ ਸਾਹਿਰ ਦਾ ਪਿਆਰ, ਖਲੂਸ, ਮੁਹੱਬਤ ਨਾਲ ਭਰਿਆ ਹੋਇਆ। ਅਸਲਾਮ ਅਲੈਕੁਮ, ਅਸਲਾਮ ਅਲੈਕੁਮ, ਅਸਲਾਮ ਅਲੈਕੁਮ। YouTube channel RJ Bilal Sahir official ਤੇ ਤੁਸੀਂ ਵੇਖ ਰਹੇ ਹੋ ਅੱਜ ਦਾ ਵਲੌਗ ਤੇ ਮੈਂ ਵਾਂ ਤੁਹਾਡੇ ਨਾਲ ਤੁਹਾਡਾ ਮੇਲੀ, ਤੁਹਾਡਾ ਸੰਗੀ, ਤੁਹਾਡਾ ਮਿੱਤਰ, ਤੁਹਾਡਾ ਯਾਰ, ਤੁਹਾਡਾ ਸੱਜਣ, ਤੁਹਾਡਾ ਵੀਰ, ਤੁਹਾਡਾ ਭਰਾ, ਤੁਹਾਡਾ ਹੋਸਟ, ਤੁਹਾਡਾ ਦੋਸਤ ਆਰਜੇ ਬਿਲਾਲ ਸਾਹਿਰ। ਤੇ ਮੇਰੇ ਨਾਲ ਜੀ ਹਮੇਸ਼ਾ ਦੀ ਤਰ੍ਹਾਂ ਮੇਰਾ ਯਾਰ ਤੇ ਤੁਹਾਡਾ ਯਾਰ, ਸਾਡਾ ਸਾਰਿਆਂ ਦਾ ਯਾਰ, ਯਾਰੀ ਭੱਟੀ। ਤੇ ਮਾਹੀ ਵੀ ਅੱਜ ਸਾਡੇ ਨਾਲ ਹੈ। ਮਾਹੀ, ਹਾਈ ਬੋਲ ਦੋ। ਸੋ Dosto, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਫਿਟ ਫਾਟ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਣੇ, ਫਿਟ ਫਾਟ ਹੋਣੇ, ਫੁੱਲਾਂ ਦੀ ਤਰ੍ਹਾਂ ਮਹਿਕਦੇ ਹੋਣੇ, ਚਿੜੀਆਂ ਦੀ ਤਰ੍ਹਾਂ ਚਹਿਕਦੇ ਹੋਣੇ। ਤੇ ਨਾਲ ਤੁਸੀਂ ਵੇਖ ਰਹੇ ਹੋਣੇ ਸਾਡਾ ਅੱਜ ਦਾ ਵਲੌਗ। ਹਮੇਸ਼ਾ ਤਰ੍ਹਾਂ ਅਸੀਂ ਤੁਹਾਡੇ ਨਾਲ ਕਰਾਂਗੇ ਜੀ ਬਹੁਤ ਸਾਰੀਆਂ ਗੱਲਾਂ ਬਾਤਾਂ, ਕੁਝ ਅੱਜ ਦੀਆਂ ਗੱਲਾਂ, ਕੁਝ ਕੱਲ੍ਹ ਦੀਆਂ ਗੱਲਾਂ, ਕੁਝ ਨਵੀਆਂ ਗੱਲਾਂ, ਕੁਝ ਪੁਰਾਣੀਆਂ ਗੱਲਾਂ, ਕੁਝ ਇੱਧਰ ਦੀਆਂ ਗੱਲਾਂ, ਕੁਝ ਉੱਧਰ ਦੀਆਂ ਗੱਲਾਂ, ਕੁਝ ਸਾਡੀਆਂ ਗੱਲਾਂ, ਕੁਝ ਤੁਹਾਡੀਆਂ ਗੱਲਾਂ। ਤੇ ਗੱਲਾਂ ਕਰਨ ਲਈ ਤੁਸੀਂ ਕੀ ਕਰਨਾ ਹੈ ਜੀ? ਤੁਸੀਂ ਕਰਨੇ ਨੇ ਵੀਡੀਓ ਦੇ ਥੱਲੇ ਕਮੈਂਟਸ, ਇੰਸਟਾਗ੍ਰਾਮ ਤੇ ਡੀਐਮ ਤੇ ਉਸ ਤੋਂ ਇਲਾਵਾ WhatsApp messages. ਹਮੇਸ਼ਾ ਦੀ ਤਰ੍ਹਾਂ ਅੱਜ ਵੀ ਅਸੀਂ ਇੱਕ ਨਵੇਂ ਵਲੌਗ ਨਾਲ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ ਜੀ। ਅਸੀਂ ਅੱਜ ਜਾ ਰਹੇ ਹਾਂ, ਅੱਜ ਦਾ ਵਲੌਗ ਬੜਾ ਸਪੈਸ਼ਲ ਹੋਣ ਵਾਲਾ ਹੈ ਕਿਉਂਕਿ ਅੱਜ ਜਿਹੜੇ ਸਾਡੇ ਜਿਨ੍ਹਾਂ ਨੂੰ ਅਸੀਂ ਮਿਲਣ ਜਾ ਰਹੇ ਹਾਂ ਉਹ ਬੜੇ ਸ਼ਖਸੀਅਤ, ਉਹ ਪਰਸਨੈਲਿਟੀ ਬੜੀ ਸਪੈਸ਼ਲ ਹੈ, ਇਸ ਲਈ ਅੱਜ ਦਾ ਵਲੌਗ ਵੀ ਸਪੈਸ਼ਲ ਹੈ ਜੀ। ਤੇ ਜੁੜੇ ਰਹਿਣਾ ਸਾਡੇ ਨਾਲ, ਅਸੀਂ ਅੱਜ ਤੁਹਾਨੂੰ ਵਿਖਾਣੇ ਕਿ ਅਸੀਂ ਕਿਹਨੂੰ ਮਿਲਣ ਚੱਲੇ ਹਾਂ। ਅੱਲਾ ਦਾ ਨਾਮ ਲੈ ਕੇ ਤੇ ਅਸੀਂ ਨਿਕਲ ਪਏ ਹਾਂ ਜੀ, ਘਰੋਂ ਨਿਕਲ ਪਏ ਹਾਂ। ਜਮਾਲ ਚੌਕ ਆ ਗਿਆ ਸਾਡਾ ਸੋਹਣਾ ਸ਼ਹਿਰ ਪਾਕਪਤਨ, ਉਹਦੀ ਐਂਟਰੀ ਹੈ, ਮੇਨ ਐਂਟਰੈਂਸ ਜਮਾਲ ਚੌਕ। ਕਸੂਰ, ਲਾਹੌਰ, ਮੁਲਤਾਨ ਵੱਲੋਂ ਜਾਂ ਸਾਹੀਵਾਲ ਵੱਲੋਂ ਤੁਸੀਂ ਜਦੋਂ ਆਉਂਦੇ ਹੋ ਤੇ ਮੇਨ ਐਂਟਰੀ ਇਹ ਹੈ ਜਮਾਲ ਚੌਕ, ਇੱਥੋਂ ਐਂਟਰ ਹੁੰਦੇ ਹੋ ਸ਼ਹਿਰ ਪਾਕਪਤਨ ਦੇ ਵਿੱਚ। ਇੱਥੇ ਰਸ਼ ਕਾਫੀ ਹੁੰਦਾ ਹੈ, ਇੱਥੇ ਗੱਡੀ ਜ਼ਰਾ ਨਾ ਧਿਆਨ ਨਾਲ ਚਲਾਣੀ ਪੈਂਦੀ ਕਿਉਂਕਿ ਚੌਕ ਹੈ ਔਰ ਹੈਵੀ ਟ੍ਰੈਫਿਕ ਹੁੰਦੀ ਹੈ ਇੱਥੇ ਸਾਰੀ। ਇੱਥੋਂ ਅਸੀਂ ਹੁਣ ਪਵਾਂਗੇ ਆਰਿਫ ਵਾਲਾ ਰੋਡ ਤੇ। ਲੋ ਜੀ, ਅਸੀਂ ਰਾਹ ਦੇ ਵਿੱਚ ਰੁਕੇ ਹਾਂ। ਇੱਥੇ ਅਮਰੂਦਾਂ ਵਾਲਾ ਬਾਗ ਸਾਨੂੰ ਨਜ਼ਰ ਆਇਆ, ਫਰੈਸ਼ ਫਰੈਸ਼ ਅਮਰੂਦ ਨੇ ਤੇ ਯਾਰੀ ਅਮਰੂਦ ਲੈਣ ਵਾਸਤੇ ਥੱਲੇ ਬੈਠਾ ਹੋਇਆ। ਮੈਂ ਤੁਹਾਨੂੰ ਵਿਖਾਨਾ ਜੀ ਯਾਰੀ ਦੇ ਅਨੋਖੇ ਸਟਾਈਲ। ਇਹ
ਉਹਨਾਂ ਵਾਸਤੇ ਕਿੰਨੇ ਕੁ ਲੈ ਲਈਏ?
ਬੈਠਾ ਜੀ, ਇਹ ਬੈਠਾ ਤੇ
ਹਾਂ ਭਾਈ, ਉਹਨਾਂ ਵਾਸਤੇ ਕਿੰਨੇ ਕੁ ਲੈ ਲਈਏ?
ਕਹਿੰਦਾ ਜੀ ਜਿਨ੍ਹਾਂ ਕੋਲ ਚੱਲੇ ਉਹਨਾਂ ਵਾਸਤੇ ਅਮਰੂਦ ਲੈ ਲਈਏ।
7 ਓਵਰ की पांचवीं बॉल।
ਹੈਂ, ਅਮਰੂਦ ਨਾਲ ਖਾ ਵੀ ਰਿਹਾ, ਚੈੱਕ ਵੀ ਕਰ ਰਿਹਾ ਤੇ ਲੈ ਵੀ ਰਿਹਾ ਖਾਣ ਵਾਸਤੇ ਵੀ। ਇਹਦੀ ਫੇਵਰੇਟ ਗਿਜ਼ਾ ਹੈ ਜੇ ਅਮਰੂਦ।
ਚੌਕਾ ਆਇਆ ਚੌਕਾ।
ਤੁਸੀਂ ਪਿਛਲੇ ਚ ਨਾਲ ਅਸੀਂ ਮੈਚ ਵੀ ਲਾਇਆ ਹੋਇਆ, ਪਾਕਿਸਤਾਨ ਤੇ ਇੰਡੀਆ ਦਾ ਮੈਚ ਹੈ ਨਾ, ਤੇ ਉਹ ਵੀ ਜ਼ਰੂਰੀ ਹੈ ਅਪਡੇਟ ਉਹਦੇ ਵਾਸਤੇ। ਫਿਰ ਆ ਬੀਬੀ ਨਾਲ ਬੋਲ ਰਹੀ, ਚੌਕਾ ਆਇਆ ਖਾਲੀ ਖਾਲੀ, ਨਾਲ ਬਾਲਾਂ ਵੀ ਦੱਸਦੀ ਹੈ, ਸੱਤਵੇਂ ਓਵਰ ਦੀ ਚੌਥੀ ਬਾਲ, ਚੌਕਾ ਹੋ ਗਿਆ। ਤੇ ਅਮਰੂਦ ਭਾਈ ਲੈ ਲੈਂਦਾ। ਫਿਰ ਅਸੀਂ ਇਹ ਕੀ ਕਰ ਰਹੇ ਹਾਂ, ਫਿਰ ਅਸੀਂ ਅਗਲਾ ਸਫ਼ਰ ਆਪਦਾ ਜਿਹੜਾ ਨਾ ਜੀ ਉਹ ਸ਼ੁਰੂ ਕਰਨੇ ਆ। ਗਾਣਾ ਵੀ ਨਾਲ ਨਾਲ ਇੰਜੋਏ ਕਰੋ ਭਾਈ ਜਾਨ, ਹੁਣ ਗਾਓ।
ਮੈਂ ਛੱਜ ਪਤਾਸੇ ਵੰਡਾਂ, ਅੱਜ ਕੈਦੀ ਕਰ ਲਿਆ ਮਾਹੀ ਨੂੰ।
ਨਹੀਂ, ਦੂਸਰਾ ਵੀ ਜਿਹੜਾ ਪਹਿਲੇ ਗਾ ਰਿਹਾ ਸੀ।
ਉਹ ਨਹੀਂ ਗਾ ਸਕਦਾ।
ਹੈਂ, ਕਿਉਂ?
ਇੱਕ ਟਾਈਮ 'ਚ ਇੱਕ ਸ਼ੂਟ ਹੀ ਹੋਣਾ ਜੀ।
ਇੱਕ ਟਾਈਮ 'ਚ ਇੱਕ ਗਾਣਾ ਥੋੜਾ ਥੋੜਾ ਜਿਹਾ ਸੁਣਾ ਦੇ।
ਹੋਵੇ ਨਹੀਂ ਵੀਰ ਮੇਰਾ, ਮੈਂ ਤੁਹਾਨੂੰ ਭੁੱਲ ਗਿਆ ਜੀ। ਅਮਰੂਦ ਤੇ ਪਹਿਲੇ ਪੈ ਗਈ ਆ, ਇੱਕ ਹੋਰ ਪੈਂਦਾ ਹੈ।
ਹਾਂ।
ਕੀ ਕਰੀ ਖਾਣਾ ਤੂੰ?
ਇੰਨਾ ਇੰਨਾ ਕਿ ਹੁਣ ਯਾਦ ਹੈ, ਅਮਰੂਦ ਵੇਖ ਕੇ ਨਾ ਤੇ ਉਹਨੂੰ ਹੋਸ਼ ਵੀ ਭੁੱਲ ਜਾਂਦੀ ਹੈ, ਤਾਂ ਫਿਰ ਗਾਣਾ ਸੀ।
ਕੀ ਕਹਿਣਾ?
ਤੇ ਹਾਂ, ਸਬਰ ਕਰ ਲੈ, ਸਬਰ।
ਨਹੀਂ, ਸਬਰ ਹੋ ਗਿਆ, ਸਾਰੇ ਖਾਵਾਂਗਾ।
ਅੱਛਾ,
ਅਮਰੂਦਾਂ ਨਾਲ ਵੀ ਬੜਾ ਕੰਮ, ਮਿਹਦੇ ਦਾ ਕੰਮ ਸਹੀ, ਕਬਜ਼ ਨਹੀਂ ਰਹਿੰਦੀ ਇਨਸਾਨ ਨੂੰ।
ਰਹਿਣ ਦੇ, ਹਿਕਮਤ ਉਹਨੇ ਸ਼ੁਰੂ ਕਰ ਲਈ ਆਪਦੀ। ਇਹ ਵੇਖੋ ਜੀ, ਪਿੰਡ ਦਾ ਮਾਹੌਲ, ਫਰੈਸ਼ ਅਮਰੂਦ, ਬਾਗ, ਅਮਰੂਦਾਂ ਦਾ ਬਾਗ, ਸਰੋਂ ਦੇ ਖੇਤ, ਪੂਰਾ ਪੂਰਾ ਮਾਹੌਲ ਹੈ ਜੀ। ਲੋ ਜੀ, ਪਿੰਡ ਅਸੀਂ ਇੱਕ ਚ ਪਹੁੰਚ ਗਏ ਹਾਂ। ਪਤਾ ਨੀ ਕਿਹੜਾ ਪਿੰਡ ਹੈ ਕਾਕਾ? ਲੈਲਪੁਰ ਪਹੁੰਚ ਗਏ ਜੀ ਅਸੀਂ। ਬਾਈ ਬੀ ਦੇ ਨੇੜੇ ਹੈ, ਕਮੀਰ ਦੇ ਕੋਲ ਹੈ ਲੈਲਪੁਰ।
ਹਾਂ, ਮਹਿਮਾਨ ਸਾਨੂੰ ਟੱਕਰੇ ਨੇ ਜਨਾਬ।
ਤੇ ਇਹ ਬੱਚਿਆਂ ਨੇ ਸਾਡਾ ਇਸਤਕਬਾਲ ਕੀਤਾ। ਇੰਜ ਕਰ ਦਿਓ, ਇੰਜ ਕਰਦੇ ਇੰਜ।
ਇੰਜ ਕਰ ਦਿਓ ਪੁੱਤਰ, ਹਾਂ, ਲਾ ਦਿਓ ਹੱਥ।
ਹਾਂ, ਗੁੱਡ ਗੁੱਡ। ਤੇ ਹੁਣ ਇਹ ਸਾਨੂੰ ਲੈ ਕੇ ਜਾਂਦੇ ਨੇ ਮਲਕ ਸਾਹਿਬ ਹੋਰਾਂ ਦੇ ਕੋਲ, ਜਿਨ੍ਹਾਂ ਨੂੰ ਅਸੀਂ ਮਿਲਣ ਆਏ ਹਾਂ। ਇਹ ਪਿੰਡ ਲੈਲਪੁਰ।
ਲੈਲਪੁਰ ਵੱਜਿਆ ਡਾਕਿਆ ਤੇ ਤਾਰਾਂ ਕੜਕ ਗਈਆਂ। ਇਹ ਉਹ ਲੈਲਪੁਰ ਜਿੱਥੇ ਡਾਕਾ ਵੱਜਿਆ ਸੀ ਤੇ ਤਾਰਾਂ ਕੜਕ ਗਈਆਂ।
ਲੋ ਜੀ, ਗੱਡੀ ਇੱਥੇ ਲਾ ਦਈਏ, ਗੱਡੀ ਇੱਥੇ ਲਾਉਂਦੇ ਹਾਂ ਤੇ ਫਿਰ ਅੱਗੇ ਚੱਲਦੇ ਹਾਂ। ਪਹੁੰਚ ਚੁੱਕੇ ਹਾਂ ਸੈੱਟ ਤੇ, RachnavitV ਦਾ ਸ਼ੂਟ ਹੋ ਰਿਹਾ। ਸਾਰੇ ਐਕਟਰ ਜਿਹੜੇ ਨੇ ਉਹ ਸ਼ੂਟ ਕਰ ਰਹੇ ਨੇ ਤੇ ਅਸੀਂ ਚਾय ਸ਼ਾय ਪੀ ਕੇ ਵੇਟ ਕਰ ਰਹੇ ਹਾਂ ਕਿ ਸ਼ੂਟ ਐਂਡ ਹੁੰਦਾ ਤੇ ਫਿਰ ਅਸੀਂ ਉਹਨਾਂ ਕੋਲੋਂ ਕੋਈ ਸ਼ਾਰਟ ਆਊਟ ਲਵਾਂਗੇ ਆਪਣੇ ਚੈਨਲ ਵਾਸਤੇ।
ਸਾਰਾ ਹੀ ਮਾਰ ਦਿਆਂਗਾ।
ਕੀ ਨਾਂ ਜੀ ਆਪਣਾ? ਚਾਈਨਾ ਦੇ ਸੁਲਤਾਨ, ਚਾਈਨਾ ਦਾ ਸੁਲਤਾਨ ਰਾਈ।
ਫਰਹਾਨ। ਸੁਲਤਾਨ।
ਇਹ ਸਾਨੂੰ ਨਵਾਂ ਕਰੈਕਟਰ ਲੱਭਿਆ ਜੀ। ਇਹ ਕਹਿੰਦਾ ਜੀ ਸਾਰੇ ਹੀ ਮਾਰ ਦੇਣਗੇ। ਮੀਆਂ, ਸਾਨੂੰ ਤਾਂ ਨਹੀਂ ਮਾਰਨਾ ਹੈ?
ਨਹੀਂ ਮਾਰਦਾ ਤੁਹਾਨੂੰ।
ਸਾਨੂੰ ਬਚਾਵੀਂ, ਬਾਕੀ ਭਾਵੇਂ ਸਾਰੇ ਰਗੜ ਦੇਵੀਂ।
ਹਾਂ। ਆ।
ਹੀਰੋ ਬਣਨਾ, ਹੀਰੋ।
ਹਾਂ।
ਹੈਂ?
ਵਾਹ।
ਆ ਤੇਰੀ ਖੈਰ ਹੋ ਗਈ। ਠੀਕ ਹੈ।
ਆ ਜਾਓ।
ਨਹੀਂ ਨਹੀਂ, ਬਸ ਬਸ। ਕਿਹਨੂੰ ਸੱਦਾ, ਕਿਹਨੂੰ ਸੱਦੀ ਜਾਣਾ?
ਜਿਹੜਾ ਮਰਜ਼ੀ ਆ ਜਾਵੇ।
Okay okay.
Tension ਨਹੀਂ ਲੈਣੀ।
ਆ ਯਾਰੀ ਦਾ ਮਸੇਰ ਲੱਭ ਗਿਆ ਜੀ ਇੱਥੇ ਸਾਨੂੰ।
ਓਏ ਆ ਮਾਮੇ ਵਾਲੇ ਆ, ਜਲਦੀ ਆ ਸੀ ਨਾਲ। ਓ
ਵਿਛੜੇ ਵਿਛੜੇ ਮਿਲੇ ਨੇ ਬੜੇ ਅਰਸੇ ਬਾਅਦ।
ਓ ਮਾਰੀ ਕੁੜੀ, ਓ ਮਾਮੀ ਕਿਤੇ ਹੀ ਆ, ਕਿਤੇ ਹੀ ਮਾਮੀ।
ਹਾਂਜੀ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਅੱਜ ਅਸੀਂ RachnaviTV ਦੇ ਸੈੱਟ ਤੇ ਆਏ ਹਾਂ ਤੇ RachnaviTV ਦੀ ਫੇਮਸ ਐਕਟਰੈਸ MaaiJannat ਸਾਡੇ ਨਾਲ ਮੌਜੂਦ ਨੇ। ਰਮਜ਼ੀ ਦੀ ਮਾਂ ਦਾ ਕਿਰਦਾਰ ਕਰਦੇ ਨੇ ਵੀਡੀਓਜ਼ ਦੇ ਵਿੱਚ। ਆਓ ਤੁਹਾਡੀ ਮੁਲਾਕਾਤ ਉਹਨਾਂ ਨਾਲ ਕਰਾਣੇ ਜੀ। ਅਸਲਾਮ ਅਲੈਕੁਮ।
ਵਾਲੇਕੁਮ ਸਲਾਮ। ਤੁਹਾਡੇ ਦੇਖਣ ਵਾਲਿਆਂ ਨੂੰ ਵੀ ਮੇਰਾ ਸਲਾਮ ਹੋਵੇ।
ਜੀ ਮਿਹਰਬਾਨੀ। ਪਹਿਲੇ ਤਾਂ ਤੁਹਾਡਾ ਬੜਾ ਬੜਾ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ ਖਸੂਸੀ ਟਾਈਮ ਦੇ ਵਿੱਚ, ਕਿਉਂਕਿ ਮੈਨੂੰ ਪਤਾ ਹੈ ਕਿ ਜਿਹੜੇ ਰਚਨਾਵੀ ਦੇ ਖਾਸ ਤੌਰ ਤੇ ਐਕਟਰ ਨੇ ਜਾਂ ਐਕਟਰੈਸ ਨੇ, ਉਹਨਾਂ ਦਾ ਇੱਕ ਸਟੈਂਡਰਡ ਹੈ, ਇੱਕ ਮਿਆਰ ਹੈ, ਉਹ ਟਾਈਮ ਨਹੀਂ ਦਿੰਦੇ, ਆਮ ਬੰਦਿਆਂ ਨਾਲ ਵੀਡੀਓਜ਼ ਨਹੀਂ ਬਣਾਉਂਦੇ। ਸਭ ਤੋਂ ਪਹਿਲੇ ਤਾਂ ਤੁਹਾਡਾ
ਹਾਂਜੀ, ਬਹੁਤ ਕਾਫੀ ਇੰਟਰਵਿਊ ਵਾਲੇ ਆਉਂਦੇ ਨੇ ਜਿਨ੍ਹਾਂ ਨੂੰ ਸਾਡੇ ਸਰ ਦੀ ਇਜਾਜ਼ਤ ਨਹੀਂ ਹੁੰਦੀ।
ਬਿਲਕੁਲ,
ਸਾਡੇ ਜਿਹੜੇ ਉਸਤਾਦ ਨੇ ਮਲਕ ਮਹਿਬੂਬ ਸਾਹਿਬ, ਉਹ ਸਾਨੂੰ ਕਿਸੇ ਨੂੰ ਇੰਟਰਵਿਊ ਨਹੀਂ ਦੇਣ ਦਿੰਦੇ, ਲੇਕਿਨ ਤੁਹਾਡੇ ਨਾਲ ਉਹਨਾਂ ਦੀ ਕੋਈ ਕਲੋਜ਼ਿੰਗ ਹੀ ਦਿਲ ਲੱਗੀ ਹੈ ਜਿਹੜੀ ਉਹਨਾਂ ਨੇ ਇਜਾਜ਼ਤ ਦੇ ਦਿੱਤੀ।
ਇਹ ਉਹਨਾਂ ਦੀ ਸ਼ਫਕਤ ਹੈ। ਹਾਂਜੀ ਬਿਲਕੁਲ, ਉਹਨਾਂ ਦੀ ਸ਼ਫਕਤ ਹੈ, ਮਿਹਰਬਾਨੀ ਉਹਨਾਂ ਦੀ ਕਿ ਉਹਨਾਂ ਨੇ ਸਾਨੂੰ।
ਹਾਂਜੀ।
ਇਹ ਦੱਸੋ ਬਈ MaaiJannat ਤਾਂ ਤੁਹਾਡਾ ਕਰੈਕਟਰ ਹੈ, ਅਸਲ ਨਾਮ ਕੀ ਹੈ?
ਹਾਂਜੀ। ਜਿਹੜਾ ਮੇਰੀ ਵਾਲਦਾ ਨੇ ਮੇਰਾ ਨਾਮ ਰੱਖਿਆ ਸੀ, ਉਹ ਹੈ ਗੁਲਨਾਜ਼।
ਗੁਲਨਾਜ਼।
ਹਾਂਜੀ, ਅਸਲ ਜਿਹੜਾ ਮੇਰੇ ਪਿੰਡ ਵਿੱਚ ਚੱਲ ਰਿਹਾ ਹੈ, ਮੇਰੇ ਗਾਂਵ ਵਾਲੇ ਮੈਨੂੰ ਬੁਲਾਉਂਦੇ ਨੇ, ਉਹ ਗੁਲਨਾਜ਼ ਹੈ।
ਅੱਛਾ, ਤੇ MaaiJannat ਕਿੰਨੇ ਰੱਖਿਆ?
ਉਹ ਜੰਨਤ ਮੈਂ ਦੱਸਣੀ ਹੈ। ਫਿਰ ਉਸ ਤੋਂ ਬਾਅਦ ਮੈਂ ਟਿਕਟੌਕ ਸਟਾਰ ਬਣੀ, ਮੈਂ ਟਿਕਟੌਕ ਬਣਾਉਣ ਲੱਗੀ। ਉੱਥੇ ਫਿਰ ਮੈਂ ਆਪਣੀ ਆਈਡੀ ਤੇ ਨਾਮ ਲਿਖ ਦਿੱਤਾ ਸ਼ਹਿਨਾਜ਼ ਬਲੋਚ।
ਠੀਕ ਹੈ,
ਠੀਕ ਹੈ, ਕਿਉਂਕਿ ਮੇਰੇ ਆਈਡੀ ਕਾਰਡ ਤੇ ਨਾ ਗਲਤੀ ਨਾਲ ਲਿਖਿਆ ਹੋਇਆ ਸੀ ਸ਼ਹਿਨਾਜ਼, ਫਿਰ ਮੈਨੂੰ ਉਹੀ, ਹਾਂ, ਫਿਰ ਉਹੀ ਨਾਮ ਮੈਨੂੰ ਯੂਜ਼ ਕਰਨਾ ਪੈ ਗਿਆ।
ਗੁਲਨਾਜ਼ ਦੀ ਜਗ੍ਹਾ ਤੇ।
ਫਿਰ ਜਦੋਂ ਮੈਂ ਸਿੰਗਿੰਗ ਕਰਨ ਲੱਗੀ, ਸੌਂਗ ਕਰਨ ਲੱਗੀ, ਉਸ ਵੇਲੇ ਮੈਂ ਸ਼ਹਿਨਾਜ਼ ਬਲੋਚ ਦੇ ਨਾਮ ਤੇ ਸੌਂਗ ਕੀਤੇ।
ਠੀਕ ਹੈ,
ਤੇ ਜਦੋਂ ਮੈਂ ਰਚਨਾਵੀ ਚੈਨਲ ਤੇ ਆਈ, ਰਮਜ਼ੀ ਦੀ ਵਾਲਦਾ ਦਾ ਕਿਰਦਾਰ ਕੀਤਾ ਤੇ ਮਲਕ ਸਾਹਿਬ ਹੋਰਾਂ ਨਾਲ ਕੰਮ ਕੀਤਾ, ਉਹਨਾਂ ਨੇ ਮੇਰਾ ਨਾਮ ਜੰਨਤ ਰੱਖ ਦਿੱਤਾ।
ਠੀਕ ਹੋ ਗਿਆ।
ਪਹਿਲੇ ਰਚਨਾਵੀ ਤੋਂ ਪਹਿਲੇ ਵੀ ਕਿਤੇ ਕੰਮ ਕੀਤਾ ਹੋਰ ਵੀ ਚੈਨਲ ਤੇ?
ਹਾਂਜੀ, ਮੇਰੇ ਆਪਣੇ ਚੈਨਲ ਨੇ ਸਿੰਗਰ ਸ਼ਨਾਜ਼ ਬਲੋਚ ਆਫੀਸ਼ੀਅਲ, ਇੱਕ ਮੇਰਾ ਚੈਨਲ ਹੈ ਸਿੰਗਰ ਸ਼ਨਾਜ਼ ਬਲੋਚ ਜੰਨਤ, ਇਹ ਵਲੌਗਾਂ ਵਾਲਾ ਵੀ ਹੈ ਤੇ ਮੇਰੇ ਸੌਂਗ ਵਾਲਾ ਵੀ ਹੈ।
ਜੀ ਜੀ, ਠੀਕ ਹੈ।
ਤੇ ਫਿਰ ਮੈਂ ਹੋਰ ਵੀ ਚੈਨਲਾਂ ਤੇ ਕਰਦੀ ਰਹੀ ਹਾਂ ਕੰਮ, ਲੇਕਿਨ ਜੋ ਮੈਨੂੰ ਇਸ ਚੈਨਲ ਤੇ ਮਜ਼ਾ ਆਇਆ ਕੰਮ ਕਰਨ ਦਾ, ਜੋ ਮੈਨੂੰ ਇੱਕ ਅੱਛਾ ਨਾਮ ਮਿਲਿਆ, ਮੇਰੀ ਪਹਿਚਾਨ ਬਣੀ ਹੈ ਔਰ ਜਿੰਨਾ ਕੁ ਲੋਕ ਮੈਨੂੰ ਜਾਣਨ ਲੱਗ ਗਏ ਨੇ ਔਰ ਜਿੰਨਾ ਕੁ ਮੈਨੂੰ ਸਭ ਸਲਾਮ ਕਰਦੇ ਨੇ, ਮੇਰੀ ਕਦਰ ਅਦਬ ਕਰਦੇ ਨੇ, ਮਾਂ ਦੇ ਨਾਮ ਤੋਂ ਬੁਲਾਉਂਦੇ ਨੇ, ਖਾਲਾ ਜੰਨਤ ਕਰਕੇ ਬੁਲਾਉਂਦੇ ਨੇ।
ਹੂੰ।
ਅਕਸਰ ਮੈਂ ਦੇਖਣੀ ਆ ਕਿ ਪਹਿਲੇ ਲੋਕ ਜਿਸ ਤਰ੍ਹਾਂ ਵੀਡੀਓ ਕਰਵਾਉਂਦੇ ਸੀ ਨਾ, ਸੁਗਰੀ ਰਮਜ਼ੀ ਦੀ ਸਾਨੂੰ ਵੀਡੀਓ ਕਰਕੇ ਦਿਓ, ਲੇਕਿਨ ਹੁਣ ਕਾਫੀ ਲੋਕ ਕਹਿੰਦੇ ਨੇ ਜੰਨਤ ਤੇ ਰਮਜ਼ੀ ਦੇ ਸਾਨੂੰ ਡਰਾਮੇ ਕਰਕੇ ਦਿਓ।
ਜੀ ਜੀ ਜੀ। ਹਾਂ ਹਾਂ,
ਜੋ ਪਹਿਚਾਨ ਮੈਨੂੰ ਇੱਥੋਂ ਮਿਲੀ ਹੈ ਨਾ, ਉਹ ਮੈਨੂੰ ਆਪਣੇ ਸੌਂਗ ਵਿੱਚੋਂ, ਸਿੰਗਿੰਗ ਵਿੱਚ ਨਹੀਂ ਮਿਲੀ ਔਰ ਮੇਰੇ ਆਪਣੇ ਚੈਨਲ ਤੋਂ ਵੀ ਨਹੀਂ ਮਿਲੀ ਔਰ ਹੋਰ ਚੈਨਲਾਂ ਤੋਂ ਵੀ ਮੈਨੂੰ ਨਹੀਂ ਮਿਲੀ। ਮੈਂ ਏਅਰਪੋਰਟ ਨਾਲ ਵੀ ਕੰਮ ਕਰ ਚੁੱਕੀ ਹਾਂ, ਲੇਕਿਨ ਜੋ ਮੁਹੱਬਤ ਇੱਥੇ ਮਿਲੀ ਹੈ, ਕਿਉਂਕਿ ਇੱਥੇ ਕੰਮ ਜਿਹੜਾ ਰਚਨਾਵੀ ਤੇ ਹੈ ਨਾ, ਉਹ ਮਾਸ਼ਾਅੱਲਾ ਨਾਲ ਅੱਲਾ ਕੋਲ ਡਰ ਕੇ ਕਹਿੰਦੇ ਆ, ਕਿਸੇ ਵੀ ਚੈਨਲ ਤੇ ਯੂਟਿਊਬ ਦੇ ਮਾਮਲੇ ਵਿੱਚ ਜੋ ਡਰਾਮੇ ਫਨੀ ਕਰ ਰਹੇ ਨੇ, ਜੋ ਕਿਰਦਾਰ ਕਰ ਰਹੇ ਨੇ, ਉਹ ਸਾਡੇ ਇਸ ਚੈਨਲ ਦੇ ਬਰਾਬਰ ਨਹੀਂ ਕਰ ਰਹੇ।
ਸਹੀ ਸਹੀ। ਜੀ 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 ਜੀ,
ਤੇ ਅੱਲਾ ਪਾਕ ਸਾਡੇ ਚੈਨਲ ਨੂੰ ਹੋਰ ਅੱਗੇ ਵਧਾਵੇ।
ਆਮੀਨ
ਸਭ ਤੋਂ ਸਾਡੀ ਇਹ ਖਸੂਸੀ ਤੌਰ ਦੁਆ ਹੈ ਕਿ ਸਾਡੇ ਮਹਿਬੂਬ ਮਲਿਕ ਸਾਹਿਬ, ਉਹਨਾਂ ਦੀ ਅੱਲਾ ਲੰਮੀ ਜ਼ਿੰਦਗੀ ਕਰੇ।
ਆਮੀਨ।
ਉਹਦੇ ਨਾਲ ਹੀ ਅਸੀਂ ਸਭ ਕੁਝ ਹੈ, ਉਹਦੀ ਬੋਲੀ ਅਸੀਂ ਬੋਲਨੇ ਆ, ਐਸਾ ਕੁਝ ਨਹੀਂ ਹੈ।
ਨਾਜ਼ਰੀਨ, ਇਹ ਮਲਕ ਸਾਹਿਬ ਦਾ ਤੇ ਇਸ ਚੈਨਲ ਦਾ RachnavitV net, ਬਲਕਿ ਹੁਣ ਤੇ ਇੱਕ ਨੈਟਵਰਕ ਬਣ ਚੁੱਕਿਆ, ਕਿਉਂਕਿ ਰਚਨਾਵੀ ਵਿਰਸਾ, ਰਚਨਾਵੀ 1, ਰਚਨਾਵੀ 2, ਕਾਫੀ ਸਾਰੇ ਚੈਨਲਸ ਜਿਹੜੇ ਨੇ ਮਲਕ ਸਾਹਿਬ ਨੇ ਲਾਂਚ ਕਰ ਦਿੱਤੇ ਨੇ। ਇਸ ਚੈਨਲ ਦਾ ਇਹ ਖਾਸਾ ਹੈ, ਮਲਕ ਸਾਹਿਬ ਦੀ ਟੀਮ ਦੀ ਇਹ ਖੂਬੀ ਹੈ, ਇੱਥੇ ਜਾਨਦਾਰ ਕੰਟੈਂਟ ਹੁੰਦਾ ਹੈ ਔਰ ਬਿਹਤਰੀਨ ਪ੍ਰੋਡਕਸ਼ਨ ਹੈ। ਮਾਹਿਰ ਕੈਮਰਾਮੈਨਸ ਨੇ, ਮਾਹਿਰ ਐਡੀਟਰਸ ਨੇ, ਉਹਨਾਂ ਦੀ ਜ਼ੇਰੇ ਨਿਗਰਾਨੀ ਕੰਮ ਹੁੰਦਾ ਔਰ ਨੋ ਡਾਊਟ ਕਿ ਮਲਕ ਸਾਹਿਬ ਔਰ ਰਚਨਾਵੀ ਦੀ ਪੂਰੀ ਟੀਮ ਮਿਲ ਕੇ ਬ੍ਰਾਂਡਸ ਤਿਆਰ ਕਰ ਰਹੇ ਨੇ। ਦੇਖੋ, ਜਿਵੇਂ ਤੁਸੀਂ ਸੁਣਿਆ, MaaiJannat ਦੀ ਗੱਲ ਸੁਣੀ ਕਿ ਪਹਿਲੇ ਵੀ ਇਹਨਾਂ ਨੇ ਕੰਮ ਕੀਤਾ, ਲੇਕਿਨ ਫੇਮਸ ਰਚਨਾਵੀ ਤੇ ਆ ਕੇ ਹੋਏ। ਰਚਨਾਵੀ ਇੱਕ ਐਸਾ ਪਲੇਟਫਾਰਮ ਬਣ ਚੁੱਕਿਆ ਹੈ ਜਿਹੜਾ ਕਿ ਇੱਕ ਆਮ ਜਿਹੇ ਬੰਦੇ ਨੂੰ ਦਿਨਾਂ ਦੇ ਵਿੱਚ ਸਟਾਰ ਬਣਾ ਦਿੰਦਾ। ਅੱਛਾ, ਇਸ ਤੋਂ ਇਲਾਵਾ ਦੱਸੋ ਵੀ ਤੁਸੀਂ ਪੜ੍ਹੇ ਲਿਖੇ ਵੀ ਹੋ?
ਨਹੀਂ ਜੀ, ਮੈਂ ਪੜ੍ਹੀ ਲਿਖੀ ਨਹੀਂ ਹਾਂ।
ਅੱਛਾ।
ਮੇਰਾ ਜ਼ਿਹਨ ਮਾਸ਼ਾਅੱਲਾ ਨਾਲ ਬਹੁਤ ਅੱਗੇ ਦਾ ਹੈ।
ਹੂੰ ਹੂੰ।
ਸ਼ਾਇਰੀ ਵੀ ਮੈਂ ਆਪਣੇ ਸੌਂਗ ਦੀ ਖੁਦ ਕਰਨੀ ਆ। ਕੋਈ ਸ਼ਾਇਰ ਹੋਵੇ ਜਿਹੜਾ ਸੌਂਗ ਦੇ ਦੇਵੇ, ਨਹੀਂ ਤਾਂ ਮੈਂ ਸ਼ਾਇਰੀ ਖੁਦ ਕਰਦੀ ਹਾਂ।
ਪੜ੍ਹੇ ਲਿਖੇ ਵੀ ਨਹੀਂ ਔਰ ਸ਼ਾਇਰੀ ਵੀ ਖੁਦ?
ਹਾਂਜੀ, ਉਰਦੂ 'ਚ ਗੱਲ ਕਰੋ ਤੁਹਾਡੇ ਨਾਲ ਉਰਦੂ ਵੀ ਫਸਟ ਬੋਲਾਂਗੇ, ਸਰਾਇਕੀ ਜ਼ਬਾਨ ਬੋਲਾਂਗੇ, ਮੇਰੀ ਆਪਣੀ ਓਰੀਜਨਲ ਪੰਜਾਬੀ ਜ਼ਬਾਨ ਬੋਲਾਂਗੀ।
ਹੂੰ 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 ਹੂੰ।
ਇਸ ਵਾਸਤੇ ਜ਼ਿਹਨ ਮੇਰਾ ਬੜਾ ਤੇਜ਼ ਹੈ ਤੇ ਅਲਹਮਦੁਲਿਲਾ ਸ਼ੁਕਰ ਹੈ ਅੱਲਾ ਦਾ ਕਿ ਉਹਨੇ ਮੈਨੂੰ ਇੰਨਾ ਜ਼ਿਹਨ ਦਿੱਤਾ ਹੈ।
ਬੜੀ ਗੱਲ ਹੈ ਜੀ। ਤੇ ਗਾਣਾ ਫਿਰ ਜਦੋਂ ਸੋਚ ਲੈਂਦੇ ਹੋ ਤੁਸੀਂ, ਤੇ ਲਿਖਦਾ ਕੌਣ ਹੈ?
ਹਾਂਜੀ। ਲਿਖਦਾ ਕੋਈ ਵੀ ਨਹੀਂ। ਜਦੋਂ ਮੈਂ ਜ਼ਿਹਨ ਨਾਲ ਸੋਚਦੀ ਹਾਂ ਨਾ, ਉਦੋਂ ਮੈਂ ਆਪਣੀ ਨਾ ਫੌਰਨ ਹੀ ਮੌਕੇ ਟਾਈਮ ਵਾਇਸ ਬਣਾ ਲੈਂਦੀ ਹਾਂ, ਵਾਇਸ ਬਣਾ ਕੇ ਰਿਕਾਰਡ ਕਰ ਲੈਂਦੀ ਹਾਂ।
ਹੂੰ। ਅੱਛਾ।
ਫਿਰ ਉਸ ਤੋਂ ਬਾਅਦ ਮੇਰਾ ਕੈਮਰਾਮੈਨ ਹੈ ਆਸਿਫ ਫੁੱਟਵਾਲ, ਜਿਹੜੇ ਮੇਰੇ ਗਾਣੇ ਸ਼ੂਟ ਕਰਦਾ ਹੈ, ਮੇਰੇ ਚੈਨਲ ਦਾ ਕੰਮ ਕਰਦਾ ਹੈ।
ਹੂੰ ਹੂੰ। ਜੀ ਜੀ।
ਮੈਂ ਵਾਇਸਾਂ ਫਿਰ ਉਹਨੂੰ ਭੇਜ ਦਿੰਦੀ ਹੁੰਦੀ ਹਾਂ, ਉਹ ਫਿਰ ਵਾਇਸਾਂ ਨੂੰ ਲਿਖ ਲੈਂਦਾ ਤੇ ਉਰਦੂ ਮੈਂ ਪੜ੍ਹ ਲੈਂਦੀ ਹਾਂ।
ਹੂੰ।
ਕੁਰਾਨ ਪਾਕ ਪੜ੍ਹੀ ਨਾ, ਇਸ ਲਈ ਮੈਨੂੰ ਆਸਾਨੀ ਲੱਗਦਾ ਉਰਦੂ ਪੜ੍ਹਨਾ।
ਅੱਛਾ। ਹਾਂ ਹਾਂ, ਪੜ੍ਹ ਲੈਂਦੇ।
ਫਿਰ ਜਦੋਂ ਮੈਨੂੰ ਲਿਖ ਕੇ ਦਿੰਦੇ ਨੇ ਨਾ, ਫਿਰ ਮੈਂ ਉਹਨੂੰ ਪੜ੍ਹ ਕੇ ਨਾ ਮੁਕੰਮਲ ਰਿਹਰਸਲ ਕਰਕੇ ਆਪਣਾ ਗਾਣਾ ਤਿਆਰ ਕਰ ਲੈਂਦੀ ਹਾਂ।
ਬੜੀ ਗੱਲ ਹੈ ਜੀ, ਇਹ ਟੈਕਨੋਲੋਜੀ ਦਾ ਬਿਹਤਰੀਨ ਔਰ ਭਰਪੂਰ ਇਸਤੇਮਾਲ ਕਰ ਰਹੇ ਨੇ। ਇਹ ਜਦੋਂ ਜ਼ਿਹਨ ਵਿੱਚ ਕੋਈ ਗੱਲ ਆਉਂਦੀ ਹੈ, ਸ਼ੇਰ ਆਉਂਦਾ ਹੈ, ਗਾਣੇ ਦੀ ਲਾਈਨ ਆਉਂਦੀ ਹੈ, ਉਹਨੂੰ ਰਿਕਾਰਡ ਕਰ ਲੈਂਦੇ ਨੇ, ਫਿਰ ਉਹਨਾਂ ਦਾ ਕੈਮਰਾਮੈਨ ਲਿਖ ਕੇ ਦਿੰਦਾ ਤੇ ਉਹ ਤੁਹਾਨੂੰ ਯਾਦ ਹੋ ਜਾਂਦਾ ਹੈ। ਨਹੀਂ?
ਫਿਰ ਮੈਨੂੰ ਯਾਦ ਹੋ ਜਾਂਦਾ। ਫਿਰ ਜਦੋਂ ਮੈਂ ਰਚਨਾਵੀ ਤੇ ਆਈ, ਮੈਨੂੰ ਮੇਰੇ ਸਰ ਨੇ ਪਹਿਲੇ ਇਹ ਆਖਿਆ ਸੀ ਕਿ ਤੂੰ ਸੁਗਰੀ ਦਾ ਰੋਲ ਕਰੇਂਗੀ, ਰਮਜ਼ੀ ਦੇ ਨਾਲ ਪੇਅਰ ਬਣਾਏਂਗੀ। ਮੈਂ ਕਿਹਾ ਮੈਂ ਬਣਾ ਤਾਂ ਲਵਾਂਗੀ ਬਣ ਸਵਰ ਕੇ, ਬਸ ਸਿਹਤ ਥੋੜੀ ਜ਼ਿਆਦਾ ਹੈ ਤੇ ਕੋਸ਼ਿਸ਼ ਕਰਨ ਨਾਲ ਕੀ ਨਹੀਂ ਹੁੰਦਾ, ਮੈਂ ਸਮਾਰਟ ਵੀ ਹੋ ਸਕਦੀ ਸੀ।
ਬਿਲਕੁਲ।
ਲੇਕਿਨ ਮੈਂ ਖੁਦ ਚਾਹਿਆ ਹੈ ਕਿ ਮੈਂ ਰਮਜ਼ੀ ਦੀ ਵਾਲਦਾ ਦਾ ਕਿਰਦਾਰ ਕਰਾਂਗੀ। ਅਕਸਰ ਲੋਕ ਕਮੈਂਟ ਕਰਦੇ ਨੇ ਨਾ, ਕਹਿੰਦੇ ਨੇ ਰਮਜ਼ੀ ਤੇਰੇ ਤੋਂ ਪਹਿਲੇ ਤਾਂ ਜੰਮੀ ਹੋਇਆ ਸੀ, ਤੂੰ ਮਾਂ ਹੈ ਉਹਦੀ, ਤੂੰ ਬਾਅਦ ਵਿੱਚ ਜੰਮੀ ਹੈ।
ਹੂੰ ਹੂੰ।
ਲੇਕਿਨ ਐਸੀ ਕੋਈ ਗੱਲ ਨਹੀਂ, ਇਹ ਕਿਰਦਾਰ ਮੈਂ ਖੁਦ ਕਬੂਲ ਕੀਤਾ ਸੀ। ਮੈਂ ਕਿਹਾ ਸੀ ਮੈਂ ਮਾਂ ਦਾ ਰੋਲ ਕਰਨਾ, ਕਿਉਂਕਿ ਇਸ ਚੈਨਲ ਤੇ ਬੜੀਆਂ ਬੜੀਆਂ ਜੁਗਤਾਂ ਹੁੰਦੀਆਂ ਨੇ, ਬੜੇ ਬੜੇ ਨਾਂ ਰੱਖਦੇ ਨੇ, ਬੜੀਆਂ ਬੜੀਆਂ ਲੋਕਾਂ ਦੀਆਂ ਨਾ ਟੇਕਾਂ ਕਰਦੇ ਨੇ, ਨਕਲ ਉਤਾਰਦੇ ਨੇ। ਤੇ ਮੈਂ ਆਖਿਆ ਮੈਂ ਮਾਂ ਦਾ ਰੋਲ ਕਰਾਂਗੀ, ਚਲੋ ਮੈਨੂੰ ਅਦਬ ਤੇ ਇੱਜ਼ਤ ਦਾ ਨਾਮ ਮਿਲੇਗਾ, ਕੋਈ ਮੈਨੂੰ ਟੋਕ ਰੋਕ ਤਾਂ ਨਹੀਂ ਕਰੇਗਾ, ਕੋਈ ਮੇਰੇ ਤੇ ਜੁਗਤ ਤਾਂ ਨਹੀਂ ਮਾਰੇਗਾ। ਮੈਂ ਆਪਣੀ ਜੁਗਤਾਂ ਤੋਂ ਬਚਾਉਣ ਵਾਸਤੇ ਰਮਜ਼ੀ ਦੀ ਮਾਂ ਬਣ ਗਈ।
ਨਾ ਸਿਰਫ ਰਮਜ਼ੀ ਦੀ ਮਾਂ, ਜਿਵੇਂ ਤੁਸੀਂ ਦੱਸਿਆ ਕਿ ਹੁਣ ਤੁਹਾਨੂੰ ਵੇਖਣ ਵਾਲੇ ਵੀ ਮਾਂ ਜੀ ਔਰ ਖਾਲਾ।
ਸਾਰੇ ਮੈਨੂੰ ਮਾਂ ਜੀ ਕਹਿੰਦੇ ਨੇ ਤੇ ਮੈਨੂੰ ਬਹੁਤ ਅੱਛਾ ਲੱਗਦਾ।
ਠੀਕ ਹੈ। ਸਰਾਇਕੀ, ਅੱਛਾ, ਸਰਾਇਕੀ ਜ਼ੁਬਾਨ ਦੇ ਵਿੱਚ ਹੁਣ ਸਾਡਾ ਤੁਸੀਂ ਪੈਗਾਮ ਦੇਣਾ ਕਿ ਆਰਜੇ ਬਿਲਾਲ ਸਾਹਿਰ YouTube channel ਦਾ ਨਾਮ ਹੈ, ਉਹਨੂੰ ਸਬਸਕ੍ਰਾਈਬ ਕਰਨ ਤੇ ਲਾਈਕ ਕਰਨ, ਵੇਖਣਾ ਸਰਾਇਕੀ ਵਿੱਚ।
ਕਿਹੜਾ ਚੈਨਲ ਤੁਹਾਡਾ?
ਆਰਜੇ ਬਿਲਾਲ ਸਾਹਿਰ, ਆਰਜੇ ਬਿਲਾਲ ਸਾਹਿਰ ਅਫੀਸ਼ੀਅਲ ਜੀ।
ਆਰਜੇ ਬਿਲਾਲ। ਅੱਛਾ ਹਾਂਜੀ, ਤੇ ਮੇਰੀ ਗੱਲ ਸੁਣ ਲਓ ਮੇਰੇ ਵੀਰ, ਮੇਰੇ ਲਾਲ, ਮੇਰੇ ਨਿੱਕੇ ਨਿੱਕੇ ਬਾਲ ਤੇ ਮੇਰੇ ਵੱਡੇ ਵੱਡੇ ਬਾਲ, ਉਹਨਾਂ ਸਾਰਿਆਂ ਕੋ MaaiJannat ਦੀ ਰਿਕੁਐਸਟ ਹੈ। ਐ ਜੀ ਬਿਲਾਲ, ਆਰਜੇ ਬਿਲਾਲ ਇਹਨਾਂ ਦਾ ਚੈਨਲ ਹੈ ਤੇ ਇਹਦੇ ਚੈਨਲ ਕੋ ਦੇਖੋ, ਇਹਦੀ ਸਪੋਰਟ ਕਰੋ, ਠੀਕ ਹੈ ਨਾ?
ਆਰਜੇ ਬਿਲਾਲ।
ਸਪੋਰਟ ਦੇ ਨਾਲ ਇਨਸਾਨ ਅੱਗੇ ਵੇਂਦਾ ਹੈ ਤੇ ਤੁਹਾਡੀ ਸਪੋਰਟ ਕਰਨ ਦੇ ਨਾਲ ਤੁਹਾਡਾ ਕੁਝ ਵੰਜਣਾ ਕਹਿ ਨਹੀਂ, ਕਿਉਂਕਿ ਪੈਕੇਜ ਕੋਈ ਸਪੈਸ਼ਲ ਤੁਸੀਂ ਇੰਨਾ ਕਣ ਤਾਂ ਕਹਿ ਨਹੀਂ ਲਾਵਣਾ, ਪੈਕੇਜ ਤੋਂ ਤੁਹਾਡਾ ਅੱਗੇ ਪਿੱਛੇ ਲੱਗਾ ਖੜਾਉਣਾ, ਕੁਝ ਮੈਡੇ ਮੂੰਹ ਤੋਂ, ਕੁਝ ਉਹਦਾ ਆਪਣਾ ਮੂੰਹ ਹੈ ਤੇ ਕੁਝ ਮੈਡੇ ਉਸਤਾਦਾਂ ਦੇ ਮੂੰਹ ਤੋਂ। ਇਹਦੇ ਚੈਨਲ ਕੋ ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਔਰ ਅੱਛੇ ਅੱਛੇ ਕਮੈਂਟ ਕਰਨੇ ਨੇ। ਔਰ ਮੇਰੀ ਗੱਲਬਾਤ ਕੋ ਅੱਛੀ ਲੱਗੇ ਤਾਂ ਸਮਝ ਚ ਰਖਾਏ। ਔਰ ਹਾਂ ਬਿਆ ਤੁਸੀਂ ਆਖੋ ਤੇ ਮੈਂ ਤੁਹਾਨੂੰ ਬਈ ਆਵਾਜ਼ ਹੀ ਲਾ ਕੇ ਸੁਣਾ ਸਕਦੀ ਹਾਂ।
ਹਾਂ ਹਾਂ, ਬਿਲਕੁਲ ਬਿਲਕੁਲ।
ਸੁਣਾਵਾਂ? ਆ ਛੋਰਾ ਗੱਲ ਸੁਣ ਲੈ ਮੇਰੀ, ਆ ਸਾਡੇ ਚੈਨਲ ਤੇ ਆਇਆ ਨਾ ਤੇ ਮੱਤੂ ਕੋਈ ਹੋਰ ਅਪਰ ਵਾਲੀ ਹਰਕਤ ਕੀਤੀ ਆਈ ਨਾ, ਸਾਡੇ ਉਸਤਾਦਾਂ ਤੋਂ ਲੁੱਕ ਕੇ ਤੋਂ ਵੀਡੀਓ ਚ ਬਣਾਈ ਤੇ ਮੈਥੋਂ ਬੁਰਾ ਬੰਦਾ ਕੋਈ ਨਹੀਂ ਹੋਣਾ। ਇਹ ਗੱਲ ਯਾਦ ਰੱਖੇ, ਜ਼ਹਿਨ ਬਹਾਲ ਹਮੇ ਨਿਕਲਣ ਲੱਗਿਆ ਸ਼ਰਾਰਤ ਨਾ ਕਰੇ ਪਿਆ।
ਬਿਲਕੁਲ ਠੀਕ ਹੋ ਗਿਆ।
ਹਾਂ, ਜੇ ਇੰਦਾ ਵੀ ਤੂੰ ਇੰਟਰਵਿਊ ਲੈਣਾ ਹੈ ਉਸਤਾਦਾਂ ਕੋਲ ਪੁੱਛੇ ਬਗੈਰ ਤੂੰ ਇੰਟਰਵਿਊ ਚ ਲਿਆ ਨਾ ਤੇ ਮੈਂ ਤੇਰਾ ਮੂੰਹ ਕੁੱਟ ਦੇਣਾ, ਇਹ ਗੱਲ ਯਾਦ ਰੱਖੇ।
ਲਓ ਜੀ, ਉਹਨਾਂ ਨੇ ਮਤਲਬ ਆਪਣਾ ਮੈਸੇਜ ਵੀ ਦੇ ਦਿੱਤਾ ਤੇ ਪੈਗਾਮ ਵੀ ਦੇ ਦਿੱਤਾ ਦੋਵੇਂ।
ਹਾਂਜੀ, ਤੇ ਮੈਂ ਵੀ ਇਹ ਇੰਟਰਵਿਊ ਆਪਣੇ ਉਸਤਾਦਾਂ ਦੇ ਆਖੇ ਤੇ ਦਿੰਦੀ ਬੈਠੀ ਆ। ਏਡੀ ਮੈਡੀ ਕਿਆ ਮਜਾਲ ਹੈ ਕਿ ਮੈਂ ਉਸਤਾਦਾਂ ਕੋਲ ਵੱਧ ਕੇ ਇਹਨਾਂ ਨਾਲ ਗੱਪਸ਼ਪ ਲਾ ਗਿਨਾ, ਇਹ ਗੱਲ ਜ਼ਰਾ ਦੀ ਕਹਿਣੀ ਹੈ।
ਬਿਲਕੁਲ ਜੀ।
ਤੇ ਬਾਕੀ ਵੀ ਆ ਕੋਈ ਆਰਟਿਸਟ ਫਾਰਗ ਥੀਂਦਾ ਹੈ ਨਾ, ਸ਼ੂਟਿੰਗ ਸਾਡੀ ਚਲਦੀ ਖੜੀ ਹੈ, ਜਿਸ ਵੇਲੇ ਕੋਈ ਆਰਟਿਸਟ ਵੇਲਾ ਥੀ ਗਿਆ ਉਹ ਵੀ ਕੋਈ ਇੰਟਰਵਿਊ ਦੇਸੀ, ਇਹਦੇ ਨਾਲ ਗੱਪਸ਼ਪ ਕਰੇਸੀ ਔਰ ਇਹਨਾਂ ਦੇ ਚੈਨਲ ਕੋ ਸਪੋਰਟ ਕਰਾਏ। ਇਹ ਤੁਹਾਡੀ ਮਿੰਨਤ ਤੇ ਸਮਾਜ ਤੇ ਗੱਲ ਹੀ ਨੇ, ਭੁਲਾਏ ਕਹਿਣਾ ਆਪਣੀ MaaiJannat ਕੋ, ਠੀਕ ਨਾ? ਆਖਿਰ ਰਮਜ਼ੀ ਦੀ ਮਾਂ ਹਾਂ ਤੇ ਉਹਦਾ ਮੂੰਹ ਵੀ ਦੇਖ ਕੇ ਨਾ ਏ, ਜਿਹੜੇ ਉਹਦੇ ਫੈਨ ਫਾਲੋਅਰ ਹਨ ਉਹ ਮੈਡੇ ਬਣ ਵੰਜਣ ਤੇ ਇਹਦੇ ਨਾਲ ਇਹਦੇ ਵੀ ਬਣ ਵੰਜਣ, ਤੁਹਾਡਾ ਕਿਆ ਵੰਜਦਾ ਪਿਆ?
ਨਿੱਕਾ ਜਿਹਾ ਹੁਣ ਗਾਣਾ ਸੁਣਾ ਦਿਓ ਤੇ ਆਪਾਂ ਐਂਡ ਕਰੀਏ,
ਠੀਕ ਹੈ, ਸੁਣੋ, ਕਿਹੜਾ ਸੁਣਦਾ ਨੇ?
ਜਿਹੜਾ ਤੁਹਾਡਾ ਸਭ ਤੋਂ ਜ਼ਿਆਦਾ ਮਸ਼ਹੂਰ ਹੋਇਆ।
ਅੱਛਾ,
ਹਾਂ।
ਚੰਗੀਆਂ ਨੀ ਢੋਲਾ ਹੁੰਦੀਆਂ ਨਿਤ ਨਿਤ ਦੀਆਂ ਲੜਾਈਆਂ, ਚੰਗੀਆਂ ਨੀ ਢੋਲਾ ਹੁੰਦੀਆਂ ਨਿਤ ਨਿਤ ਦੀਆਂ ਲੜਾਈਆਂ। ਦਿਲ ਮੇਰਾ ਸਹਿ ਨੀ ਸਕਦਾ, ਦਿਲ ਮੇਰਾ ਸਹਿ ਨੀ ਸਕਦਾ, ਤੇਰੀਆਂ ਸਜਣ ਜੁਦਾਈਆਂ। ਚੰਗੀਆਂ ਨੀ ਢੋਲਾ ਹੁੰਦੀਆਂ ਨਿਤ ਨਿਤ ਦੀਆਂ ਲੜਾਈਆਂ। ਅੱਛਾ, ਇਹ ਗਾਣਾ ਹਿਨੇ ਮੇਡਾ ਤੇ ਮੇਰੇ ਚੈਨਲ ਤੇ ਹਿਨੇ ਸਿੰਗਰ ਸ਼ਨਾਜ਼ ਬਲੋਚ ਅਫੀਸ਼ੀਅਲ ਊਂ ਚੈਨਲ ਤੇ ਵੰਜ ਕੇ ਦੇਖ ਸਕਦੇ ਵੇ। ਨਾਲੇ ਹਾਂ, ਇਹ ਜਿਹੜੀ ਮੇਰੀ ਹਾਲਤ ਦੇਖਦੇ ਪਏ ਨਾ, ਗੰਦੀ ਜੀ ਚੱਪਲ ਜੁੱਤੀ ਪਾਤੀ ਬੈਠੀ ਆ, ਗੰਦੇ ਜੇ ਕੱਪੜੇ ਪਾਤੀ ਬੈਠੀ ਆ, ਇਹ ਮੈਂ ਸ਼ੌਂਕ ਕੋਲੋਂ ਕਹਿ ਨਹੀਂ ਪਾਤੀ ਬੈਠੀ, ਮੇਰੇ ਇੱਥੇ ਰੋਲ ਹੀ ਹੋ ਜਾਏ। ਰਮਜ਼ੀ ਹੈ ਮੇਰਾ ਪੁੱਤਰ ਕਾਲਾ ਕਾਲਾ, ਵਲ ਇਹ ਵਜ੍ਹਾ ਕੋਲੋਂ ਮੈਂ ਅਗਰ ਥੋੜੀ ਜਿਹੀ ਕਾਲੀ ਨਜ਼ਰ ਨਾ ਆਵਾਂ ਤਾਂ ਮੈਂ ਉਹਦੀ ਮਾਂ ਕਹਿ ਨਹੀਂ ਲੱਗਦੀ। ਅਗਰ ਮੈਂ ਕੋਈ ਤੁਸੀਂ ਖੂਬਸੂਰਤ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਤੇ ਮੈਂ ਕੋਈ ਡਿੱਠਾ ਕਰੋ। ਅਗਰ ਮੈਂ ਕੋਈ ਰਮਜ਼ੀ ਦੀ ਮਾਂ ਦੇਖਣਾ ਚਾਹੁੰਦੇ ਹੋ ਤਾਂ ਵਲ ਮੈਂ ਇਹੋ ਜਿਹੀ ਭੈੜੀ ਜਿਹੀ ਹਾਲਤ ਨਾਲ ਵੱਧੀ ਹੋਣੀ ਆ, ਕਿਉਂਕਿ ਮੈਂ ਬਣ ਸਵਰ ਕੇ ਆਵਾਂ ਤੇ ਮੇਰੇ ਉਸਤਾਦ ਕੋ ਅੱਛਾ ਕਹਿ ਨਹੀਂ ਲੱਗਦਾ। ਉਹ ਆਦਾ ਬਣ ਸਵਰ ਕੇ ਆਸੇ ਤਾਂ ਰਮਜ਼ੀ ਦੀ ਮਾਂ ਕਹਿ ਨਾ ਲੱਗਸੀ। ਇਹ ਵਾਸਤੇ ਮੈਂ ਆਪਣੀ ਥੋੜੀ ਜਿਹੀ ਹਾਲਤ ਵਿਗਾੜ ਵਿਗੂੜ ਕੇ ਆਨੀ ਆ, ਤੇ ਮੇਰੇ ਤੇ ਨਾਰਾਜ਼ ਨਾ ਥੀ ਵੇ ਪਏ।
ਬਹੁਤ ਸ਼ੁਕਰੀਆ, ਇੱਕ ਵਾਰੀ ਫੇਰ ਤੁਸੀਂ ਸਾਨੂੰ ਟਾਈਮ ਦਿੱਤਾ, ਗਾਣਾ ਵੀ ਸੁਣਾਇਆ, ਗੱਲਾਂ ਵੀ ਕੀਤੀਆਂ ਤੇ ਇਨਸ਼ਾਅੱਲਾ ਮੁਲਾਕਾਤ ਹੁੰਦੀ ਰਹੇਗੀ।
ਜੀ। ਜੀ ਜੀ, ਹਾਂਜੀ, ਓਕੇ, ਹੱਸਦੇ ਰਹੋ ਤੇ ਵਸਦੇ ਰਹੋ, ਉੱਚੇ ਉੱਚੇ ਟਾਲਾਂ 'ਚ ਰਹੋ।
ਬਹੁਤ ਬਹੁਤ ਸ਼ੁਕਰੀਆ।
ਅੱਲਾ ਹਾਫਿਜ਼।
ਲਓ ਜੀ, MaaiJannat ਦਾ ਇੰਟਰਵਿਊ ਅਸੀਂ ਕਰ ਲਿਆ ਤੇ MaaiJannat ਨੇ ਮਾਹੀਏ ਦੋਹੜੇ ਵੀ ਸਾਨੂੰ ਸੁਣਾ ਦਿੱਤੇ ਨੇ। ਯਾਰੀ ਬੱਟੀ ਨਾਲ ਮੇਰੇ ਬੰਨਿਆ ਬੈਠਾ, ਬਤੌਰ ਕੈਮਰਾਮੈਨ ਅੱਜ ਕੰਮ ਕਰ ਰਿਹਾ ਤੇ ਇਹਨੇ ਮੈਂ ਹੱਥ ਵੇਖ ਰਿਹਾ ਸੀ, ਕਦੀ ਇੰਜ ਕੈਮਰਾ ਡਿੱਗ ਰਿਹਾ ਸੀ, ਕਦੀ ਇੰਜ ਡਿੱਗ ਰਿਹਾ ਸੀ। ਬਹਰਹਾਲ ਹੁਣ ਅਸੀਂ ਵੇਟ ਕਰ ਰਹੇ ਹਾਂ ਕਿਸੇ ਅਗਲੇ ਐਕਟਰ ਦਾ ਫ੍ਰੀ ਹੋਣ, ਆਰਟਿਸਟ ਜਿਹੜੇ ਨੈਕਸਟ ਜਿਹੜੇ ਵੀ ਸਾਨੂੰ ਅਵੇਲੇਬਲ ਹੋਏ, ਜਿਨ੍ਹਾਂ ਦਾ ਸੀਨ ਨਾ ਹੋਇਆ, ਉਹ ਸਾਨੂੰ ਇੰਟਰਵਿਊ ਦੇਣਗੇ। ਉਨੀ ਦੇਰ ਤੱਕ ਅਸੀਂ ਬੈਠੇ ਹਾਂ, ਇੰਤਜ਼ਾਰ ਕਰ ਰਹੇ ਹਾਂ। ਲਓ ਜੀ ਨਾਜ਼ਰੀਨ, ਫਨੀ ਐਕਟਰ ਇਕਰਾਮ Bhootna ਸਾਡੇ ਢਾਏ ਚੜ੍ਹ ਗਿਆ। ਆਓ ਇਹਦੇ ਨਾਲ ਗੱਲਬਾਤ ਕਰਨੇ। ਅਸਲਾਮ ਅਲੈਕੁਮ ਜੀ,
ਵਾਲੇਕੁਮ ਅਸਲਾਮ।
ਕੀ ਹਾਲ ਹੋ ਗਿਆ?
ਅੱਲਾ ਦਾ ਕਰਮ ਬਿਰਾ, ਦੁਆਵਾਂ, ਤੂੰ ਸੁਣਾ।
ਅੱਲਾ ਦਾ ਸ਼ੁਕਰ, ਬਿਲਕੁਲ ਠੀਕ ਠਾਕ। ਤੇ ਇਕਰਾਮ ਤੋਂ ਇਕਰਾਮ Bhootna ਕਿਵੇਂ ਬਣ ਗਿਆ?
ਜਨਾਬ, ਜਿਹੜਾ ਅਸਲ ਮੇਰਾ ਨਾਂ ਹੈ ਨਾ, ਉਹ ਹੈ ਇਕਰਾਮ, ਮਾਂ ਪਿਓ ਦਾ ਰੱਖਿਆ ਹੋਇਆ।
ਅੱਛਾ, ਠੀਕ ਹੈ।
ਤੇ ਜਿਹੜਾ ਇਹ ਮੇਰਾ ਨਾਂ ਹੈ ਨਾ Bhootna, ਯਾਨੀ ਕਿ ਡਰਾਮਿਆਂ 'ਚ, ਇਹ ਮੇਰੇ ਉਸਤਾਦ ਦੇ ਮੋਹਤਰਮ ਮਰਹੂਮ, ਅੱਲਾਹ ਪਾਕ ਉਹਨਾਂ ਨੂੰ ਜੰਨਤ ਤੇ ਘਰ ਦੇਵੇ, ਹਾਜੀ ਮਨਜ਼ੂਰ ਕਿਰਲੂ ਸਾਹਿਬ, ਉਹਨਾਂ ਰੱਖਿਆ ਏ।
ਹਾਂ, ਆਮੀਨ। ਹਾਂ, ਅੱਛਾ।
ਉਸ ਮੈਨੂੰ ਆਖਿਆ, ਪੁੱਤਰ, ਤੇਰੇ ਮੂੰਹ ਦੇ ਮੁਤਾਬਿਕ ਤੇਰਾ ਨਾਮ Bhootna ਹੀ ਬਣਦਾ। ਮੈਂ ਕਿਹਾ, ਉਸਤਾਦ ਜੀ, ਜੋ ਤੁਹਾਡਾ ਦਿਲ ਕਰੇ ਉਹ ਰੱਖ ਛੱਡੋ। ਉਹ ਮੁੜ ਐਸਾ Bhootna ਚੱਲਿਆ, ਚੱਲਦਾ ਚੱਲਦਾ ਚੱਲਦਾ, ਅੱਜ ਅੱਲਾ ਦੀ ਰਹਿਮਤ ਨਾਲ ਪੂਰੀ ਦੁਨੀਆ ਤੇ Bhootna Bhootna ਹੋਇਆ ਪਿਆ।
ਤੇ ਇਹ ਜਿਹੜੀ ਮੁੱਛਾਂ ਜਦੋਂ ਤੁਸੀਂ ਆਏ ਸੀ ਰਚਨਾਵੀ ਤੇ, ਉਦੋਂ ਤਾਂ ਪੂਰੀਆਂ ਸੀ, ਇਹ ਨਿੱਕੀਆਂ ਕਿਵੇਂ ਕਿਵੇਂ ਹੁੰਦੀਆਂ ਜਾਂਦੀਆਂ ਨੇ?
ਹਾਂ ਹਾਂ, ਬਿਲਕੁਲ। ਜਿਸ ਟਾਈਮ ਮੈਂ ਰਚਨਾਵੀ ਤੇ ਆਇਆ ਨਾ, ਉਸ ਟਾਈਮ ਮੇਰੀਆਂ ਪੂਰੀਆਂ ਮੁੱਛਾਂ ਨੇ।
ਹੂੰ। ਹਾਂ।
ਜਿਹੜੇ ਸਾਡੇ ਉਸਤਾਦ ਦੇ ਮੋਹਤਰਮ ਹਨ ਜਨਾਬ ਉਸਤਾਦ ਮਹਿਬੂਬ ਸਾਹਿਬ, ਉਸ ਮੈਨੂੰ ਆਖਿਆ, ਬੇਟਾ, ਕੰਮ ਤੂੰ ਸਾਰਾ ਕਾਮੇਡੀ ਕਰਨਾ ਹੈ, ਲੇਕਿਨ ਜਿਹੜੀ ਤੇਰੀ ਚਿਹਰੇ ਦੀ ਲੁੱਕ ਹੈ ਨਾ, ਇਹ ਕਾਮੇਡੀ ਨਹੀਂ।
ਹੂੰ।
ਮੈਂ ਕਿਹਾ, ਉਸਤਾਦ ਜੀ, ਮੁੜ ਚਿਹਰੇ ਤੇ ਮੈਂ ਕੁੱਤਾ ਬੰਨ੍ਹ ਲਵਾਂ, ਮੁੜ ਕਾਮੇਡੀ ਹੋ ਸਕਦੀ? ਆਂਦਾ, ਨਾ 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 ਪੁੱਤਰ, ਐਸੀ ਕੋਈ ਗੱਲ ਨਹੀਂ। ਜਿਹੜੀਆਂ ਤੇਰੀਆਂ ਮੁੱਛਾਂ ਨਾ, ਅੱਧੀਆਂ ਇਦੂ ਡੈਨੇ, ਅੱਧੀਆਂ ਇਦੂ ਡੈਨੇ, ਸ਼ਾਰਟ ਕਰ ਦੇ।
ਹੂੰ। ਸ਼ਾਰਟ ਕਰ ਦਈਏ।
ਮੈਂ ਕਿਹਾ ਮੋੜ ਸਾਜੀ। ਆਂਦਾ, ਪੁੱਤਰ, ਜਿਹੜੀਆਂ ਬਾਕੀ ਮੁੱਛਾਂ ਬਚਸਨ, ਉਹਦੇ ਨਾਲ ਤੂੰ ਐਕਟਿੰਗ ਕਰਨੀ ਹੈ।
ਸਹੀ।
ਮੁੜ ਉਸਤਾਦ ਹੀ ਨਾ ਤਾਂ ਹੋ ਨਹੀਂ ਸਕਦੇ।
ਪੂਰਾ Bhootna ਬਣਾਉਣਾ।
ਹਾਂ, ਮੈਂ ਕਿਹਾ ਉਸਤਾਦ ਜੀ, ਜਿਵੇਂ ਤੁਹਾਨੂੰ ਬਿਹਤਰ ਲੱਗੇ ਤੁਸੀਂ ਉਵੇਂ ਕਰ ਛੱਡੋ।
ਹੂੰ
ਮੈਂ ਗਿਆ ਸਿੱਧਾ ਹਮਾਮ ਤੇ, ਨਾਲ ਉਸਤਾਦ ਮੇਰੇ ਗਿਆ, ਰਮਜ਼ੀ ਭਾਈ ਵੀ ਗਿਆ।
ਹੂੰ ਹੂੰ
ਉਹਨਾਂ ਦੀਆਂ ਮੁੱਛਾਂ ਇਦੂ ਉਡਵਾ ਛੱਡੀਆਂ, ਦੀਆਂ ਇਦੂ ਉਡਵਾ ਛੱਡੀਆਂ। ਆਹ ਜਿਹੜੀ ਨੱਕ ਵਾਲੀ ਹੇਠ ਤੂਤੀ ਜੀ ਬੱਚੀ, ਇਹ ਜੀ ਮੇਰਾ ਲੋਗੋ ਬਣ ਗਿਆ।
ਲੋਗੋ ਇੱਕ ਤੁਹਾਡਾ ਹੋਰ ਵੀ ਲੋਗੋ ਹੈ, ਮੇਰੇ ਮੂੰਹ ਦੀ ਤਬੀਅਤ ਹੀ ਐਵੇਂ ਦੀ ਹੈ।
ਹਾਂ, ਉਹ ਜਨਾਬ ਮੈਂ ਅਕਸਰ ਜਦੋਂ ਟਿਕਟੌਕ ਬਣਾਵਾਂ ਨਾ, ਤੇ ਮੈਂ ਨਾ, ਅਸਲਾਮ ਅਲੈਕੁਮ ਵੀਵਰ, ਮੈਂ ਤੁਹਾਡਾ ਆਪਣਾ ਫਨੀ ਐਕਟਰ ਇਕਰਾਮ Bhootna.
ਉਹ ਕਿਵੇਂ ਹੈ? ਹਾਂ,
ਮੈਂ ਤਾਂ ਤੁਸੀਂ ਪਹਿਚਾਣ ਹੀ ਲਿਆਉਣਾ ਕਿਉਂਕਿ ਮੇਰੇ ਮੂੰਹ ਦੀ ਤਬੀਅਤ ਹੀ ਐਵੇਂ ਦੀ ਹੈ। <laughs> ਇਹ ਜਨਾਬ ਮੇਰਾ ਆ ਗਿਆ।
ਇਹ ਕਿੱਥੋਂ ਲਿਆ ਸੀ ਇਹ ਜਿਹੜਾ ਕਾਲ ਸਾਈਨ ਹੈ ਤੁਹਾਡਾ? ਇਹ ਆਪੇ ਇਹ ਖੁਦਾ ਦਾਦ ਹੈ?
ਇਹ ਜਨਾਬ, ਇਹ ਮੈਂ ਖੁਦ ਤਿਆਰ, ਇਹ ਅੱਲਾਹ ਪਾਕ ਦੀ ਰਹਿਮਤ ਨਾਲ ਮੈਂ ਖੁਦ ਤਿਆਰ ਕੀਤਾ।
ਕਿੰਨੇ ਸਾਲ ਹੋ ਗਏ ਨੇ ਇਸ ਫੀਲਡ ਵਿੱਚ?
ਜਨਾਬ ਭਾਈਜਾਨ, ਮੈਂ ਤਕਰੀਬਨ ਕੋਈ ਡੇਢ ਇੱਕ ਸਾਲ ਉਸਤਾਦ ਕਿਰਲੂ ਸਾਹਿਬ ਕੋਲ ਰਿਹਾ।
ਹੂੰ
ਬਾਕੀ ਸਟਾਰਟ ਮੈਂ ਉੱਥੋਂ ਲਈ ਆਈ। ਉਸ ਤੋਂ ਬਾਅਦ ਮੈਂ ਸਰ ਮਹਿਬੂਬ ਸਾਹਿਬ ਕੋਲ ਆ ਗਿਆ। ਇੱਥੇ ਵੀ ਉਸਤਾਦ ਮੈਨੂੰ ਜਿਹੜੇ ਨਾ ਮੇਰੇ ਕਿਰਲੂ ਸਾਹਿਬ, ਉਹਨਾਂ ਘਲਾਇਆ, ਮੈਂ ਆਪ ਇੱਥੇ ਨਹੀਂ ਆਇਆ।
ਹੂੰ
ਮੇਰੇ ਉਸਤਾਦ ਆਖਿਆ, ਬੇਟਾ, ਮੇਰਾ ਤਾਂ ਸ਼ੌਂਕ ਪੂਰਾ ਹੋ ਗਿਆ, ਮੈਂ ਇਸ ਫੀਲਡ ਤੋਂ ਅੰਜੀ ਅੱਕਿਆ ਬਣਾ, ਮੇਰੀ ਜ਼ਿੰਦਗੀ ਦਾ ਪਤਾ ਕੋਈ ਨਹੀਂ ਕਿਸ ਟਾਈਮ ਅੱਲਾ ਨੂੰ ਪਿਆਰ ਹੋ ਜਾਵਾਂ।
ਹੂੰ ਹੂੰ
ਜਿੱਥੇ ਤੈਨੂੰ ਮੈਂ ਘਲਾਵਾਂ ਨਾ, ਉੱਥੇ ਜਾ ਕੇ ਚੰਬੜ ਜਾਵੇਂ, ਛੱਡੀ ਨਾ। ਮੈਂ ਕੋ ਸਾਥ ਗਲਾਸ ਹੈ, ਚੰਬੜਨਾ ਮੇਰਾ ਕੰਮ। ਮੈਂ ਮੁੜ ਇੱਥੇ ਰਚਨਾਵੀ ਤੇ ਆਇਆ, ਅੱਲਾ ਦੀ ਰਹਿਮਤ ਨਾਲ ਮੈਂ ਚੰਬੜ ਗਿਆ, ਅੱਜ ਤੱਕ ਮੁੜ ਛਡਾਵਣ ਦਾ ਨਾਂ ਹੀ ਨਹੀਂ ਲਿਆ।
ਚਲੋ ਹੁਣ ਸਾਡੇ ਚੈਨਲ ਦਾ ਨਾਮ ਹੈ ਆਰਜੇ ਬਿਲਾਲ ਸਾਹਿਰ ਆਫੀਸ਼ੀਅਲ।
ਹਾਂ ਹਾਂ।
ਆਪਦੇ ਵੇਖਣ ਵਾਲਿਆਂ ਨੂੰ ਪੈਗਾਮ ਦੇ ਦਿਓ ਵੀ ਸਾਡੇ ਚੈਨਲ ਨੂੰ ਵੀ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦੇਣਾ।
ਹੈਲੋ ਵੀਵਰ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿਉਂਕਿ ਮੇਰੀ ਤਾਲੀਮ ਹੈ ਕੋਈ ਨਾ। ਅਕਸਰ ਤੁਹਾਨੂੰ ਮੈਂ ਇੰਟਰਵਿਊ ਵਿੱਚ ਦੱਸਿਆ, ਆ ਜਿਹੜਾ ਚੈਨਲ ਦਾ ਨਾਂ ਲਈ ਖਲਾ ਨੇ, ਬੜਾ ਔਖਾ ਜਿਹਾ ਮੇਰਾ ਵੀਰਾ ਨਾਂ ਇਹ ਲੈ ਛੱਡੇ ਸੀ, ਅਗਲਾ ਕੰਮ ਮੇਰਾ ਮੈਂ ਆਪੇ ਠੋਕ ਦੇਸਾਂ।
RJ Bilal Sahir official YouTube channel.
ਹਾਂ, ਜਿਹੜਾ ਮੇਰਾ ਵੀਰਾ ਪਿਆ ਆਂਦਾ ਨਾ ਚੈਨਲ ਦਾ ਨਾਂ, ਇਹਨੂੰ ਤੁਸੀਂ ਸਬਸਕ੍ਰਾਈਬ ਵੀ ਕਰਨਾ ਹੈ, ਕਮੈਂਟ ਵੀ ਕਰਨਾ ਹੈ, ਜਿੰਨਾ ਹੋ ਸਕੇ ਇਹਨੂੰ ਸ਼ੇਅਰ ਕਰਨਾ, ਠੀਕ ਹੈ ਨਾ? ਇਹ ਚੈਨਲ ਤੇ ਅਸੀਂ ਵੰਨ ਸੁਵੰਨੇ ਜਿਹੜੇ ਫਨਕਾਰ ਹਨ ਆਮਦੇ ਰਸਾਂ, ਮੈਂ ਵੀ ਆਮਦਾ ਰਸਾਂ, ਰਮਜ਼ੀ ਬਾਈ, Noori, ਜਿਤਨੇ ਯਾਨੀ ਕਿ ਟੀਮ ਦੇ ਹਨ, ਠੀਕ ਹੈ? ਤੇ ਬਾਕੀ ਸਾਨੂੰ ਮੁਹੱਬਤਾਂ 'ਚ ਯਾਦ ਰੱਖਣਾ ਹੈ।
ਮਾਇਆ। ਹਾਂ ਜੀ ਨਾਜ਼ਰੀਨ, ਇਸ ਟਾਈਮ ਸਾਡੇ ਨਾਲ ਮੌਜੂਦ ਨੇ RachnaviTV ਦੀ ਫੇਮਸ ਐਕਟਰੈਸ nooreenkhannoori। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ ਹੈ ਤੁਹਾਡਾ?
ਵਾਲੇਕੁਮ ਅਸਲਾਮ ਜੀ, ਅਲਹਮਦੁਲਿਲਾ, ਤੁਸੀਂ ਸੁਣਾਓ?
ਠੀਕ? ਅਲਹਮਦੁਲਿਲਾ, ਠੀਕ ਠਾਕ। ਨੌਰੀਨ ਖਾਨ ਤੋਂ Noori ਕਿੱਦਾਂ ਹੋਏ?
ਜਦੋਂ ਦੇ ਇਸ ਫੀਲਡ 'ਚ ਆਏ ਆ, ਨੂਰੀਨ ਖਾਨ ਤੋਂ Noori ਬਣ ਗਏ।
ਕਿੰਨਾ ਅਰਸਾ ਹੋ ਗਿਆ ਇਸ ਫੀਲਡ ਵਿੱਚ?
ਇਸ ਫੀਲਡ 'ਚ ਤੇ ਮੈਨੂੰ 5 ਸਾਲ ਹੋ ਗਏ ਆ।
ਬਤੌਰ ਮਾਡਲ ਤੁਸੀਂ ਆਏ ਸੀ?
ਨਹੀਂ।
ਬਤੌਰ ਐਕਟਰੈਸ ਸੀ?
ਐਕਟਰ ਸੀ।
Funny actress?
ਜੀ, ਫਨੀ ਐਕਟਰ।
ਅੱਛਾ, ਤੇ ਤੁਸੀਂ ਮੁਖ਼ਤਲਿਫ ਚੈਨਲਸ ਤੇ ਕੰਮ ਕੀਤਾ 5 ਸਾਲ ਦੇ ਵਿੱਚ, ਤੇ ਸਭ ਤੋਂ ਜ਼ਿਆਦਾ ਫੇਮ ਕਿੱਥੋਂ ਮਿਲਿਆ?
ਜੀ। ਰਚਨਾਵੀ।
ਰਚਨਾਵੀ ਤੋਂ?
ਜੀ।
ਯਾਨੀ ਰਚਨਾਵੀ ਨੋ ਡਾਊਟ ਇੱਕ ਬ੍ਰਾਂਡ ਮੇਕਰ ਹੈ।
ਬਿਲਕੁਲ ਬ੍ਰਾਂਡ ਮੇਕਰ ਹੈ।
ਅੱਛਾ, ਤੇ ਤਾਲੀਮ ਕਿੰਨੀ ਤੁਹਾਡੀ?
ਮੇਰੀ ਤਾਲੀਮ ਮੈਟ੍ਰਿਕ ਆ।
ਮੈਟ੍ਰਿਕ ਬਸ?
ਜੀ। ਬਸ।
ਲੇਕਿਨ ਲੱਗਦਾ ਨਹੀਂ ਹੈ।
ਕਿਉਂ?
ਤੁਹਾਡੀ ਐਕਟ ਦੀ ਪਰਫੈਕਸ਼ਨ ਵੇਖ ਕੇ, ਤੁਹਾਡੇ ਡਾਇਲੌਗਸ ਵੇਖ ਕੇ, ਤੇ ਇਹ ਸਾਰੇ ਜਿਹੜੇ ਐਕਟਰ ਜਾਂ ਐਕਟ੍ਰੈਸਿਸ ਪਾਲਿਸ਼ ਕੀਤੇ ਨੇ, ਮਲਕ ਸਾਹਿਬ ਨੇ ਕੀਤੇ?
ਜੀ। ਜੀ, ਬਿਲਕੁਲ ਬਿਲਕੁਲ।
ਤੁਹਾਡੇ ਬਾਕਾਇਦਾ ਉਸਤਾਦ ਕੌਣ ਨੇ?
ਮੇਰੇ ਉਸਤਾਦ ਸ਼ਾਹਿਦ ਅਫਜ਼ਾਲ।
ਕਾਮੇਡੀ ਐਕਟਰ ਨੇ ਉਹ ਵੀ?
ਜੀ, ਕਾਮੇਡੀ।
ਠੀਕ ਹੋ ਗਿਆ।
ਡਾਇਰੈਕਟਰ ਨੇ ਉਹ।
ਡਾਇਰੈਕਟਰ ਨੇ?
ਜੀ, ਡਾਇਰੈਕਟਰ ਨੇ।
ਤੇ ਰਚਨਾਵੀ 'ਚ ਤੇ ਪਹਿਲੇ ਜਿੱਥੇ ਤੁਸੀਂ ਕੰਮ ਕਰਦੇ ਰਹੇ ਹੋ, ਤੁਸੀਂ ਡੈਫੀਨੇਟਲੀ ਫਰਕ ਮਹਿਸੂਸ ਕੀਤਾ ਹੋਣਾ, ਕੀ ਫਰਕ ਹੈ?
ਜੀ ਜੀ ਬਿਲਕੁਲ। ਜਦੋਂ ਮੈਂ ਪਹਿਲੇ ਰਚਨਾਵੀ ਤੇ ਨਵੀਂ ਨਵੀਂ ਆਈ ਸੀ ਨਾ, ਤੇ ਮੈਂ ਬੜਾ ਕਨਫਿਊਜ਼ ਹੋ ਗਈ ਸੀ, ਕਿਉਂਕਿ ਉੱਥੋਂ ਦੇ ਕੰਮ ਤੇ ਇੱਥੋਂ ਦੇ ਕੰਮ ਦਾ ਨਾ ਜ਼ਮੀਨ ਅਸਮਾਨ ਦਾ ਫਰਕ ਹੈ।
ਇੱਥੇ ਪ੍ਰੋਫੈਸ਼ਨਲਿਜ਼ਮ ਹੈ, ਮਾਹਿਰ ਨੇ ਡਾਇਰੈਕਟਰ ਵੀ ਤੇ ਐਡੀਟਰ ਵੀ ਤੇ ਕੈਮਰਾਮੈਨ ਵੀ।
ਠੀਕ ਹੈ। ਜੀ। ਜੀ, ਮਾਹਿਰ। ਜੀ ਬਿਲਕੁਲ।
ਸਾਡੇ ਵੀ ਕੈਮਰਾਮੈਨ ਬੜੇ ਮਾਹਿਰ ਨੇ ਜਿਹੜੇ ਸਾਡੇ ਕੋਲ ਹੁਣ ਵੀਡੀਓ ਬਣਾ।
ਕਿਹੜੇ ਤੁਹਾਡੇ ਕੈਮਰਾਮੈਨ ਨੇ?
ਅੱਛਾ ਜੀ, ਸਾਡੇ ਚੈਨਲ ਦਾ ਨਾਮ ਹੈ RJ Bilal Sahir official YouTube, ਤੇ ਆਪਣੇ ਫੈਨਸ ਨੂੰ ਪੈਗਾਮ ਦਿਓ ਕਿ ਸਾਡਾ ਚੈਨਲ ਵੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ।
ਜੀ। ਕਿਹੜਾ ਚੈਨਲ ਆ?
RJ Bilal Sahir official.
RJ Bilal Sahir Official.
Sahir.
ਇੱਕ ਤੇ ਮੈਂ ਕੀ ਦੱਸਾਂ, ਇੰਨਾ ਔਖਾ ਤੁਸੀਂ ਨਾਮ ਰੱਖਿਆ।
ਬਿਲਾਲ ਸਾਹਿਰ ਨਾਮ ਹੈ ਤੇ RJ ਨਾਲ ਲਾਣਾ ਬਸ।
ਹਾਂ, ਉਹੀ ਨਾ, ਉਹ ਪਤਾ ਜੀ ਕੀ ਆ, ਸਾਰਾ ਦਿਨ ਦੇ ਨਾ ਕੰਮ ਦਾ ਬੰਦਾ ਥੱਕਿਆ ਹੋਏ ਨਾ, ਤਾਂ ਇਸ ਟਾਈਮ ਨਾਮ ਲੈਣਾ, ਸਾਨੂੰ ਰਚਨਾਵੀ ਦਾ ਨਾਮ ਭੁੱਲ ਜਾਂਦਾ, ਉਹ ਵੀ ਯਾਦ ਨਹੀਂ ਆਉਂਦਾ।
ਹਾਂ ਹਾਂ।
ਬਾਕੀ ਜਿੰਨੇ ਵੀ ਮੇਰੇ ਚਾਹਣ ਵਾਲੇ ਨੇ, ਜਿੰਨੇ ਵੀ ਮੇਰੇ ਨਾਲ ਪਿਆਰ ਮੁਹੱਬਤ ਕਰਨ ਵਾਲੇ ਆ, ਜਿੰਨੇ ਮੇਰੇ ਫੈਨ ਆ, ਸਭ ਅੱਗੇ ਮੇਰੀ ਰਿਕਵੈਸਟ ਆ ਕਿ ਇਹਨਾਂ ਦਾ ਚੈਨਲ ਹੈ, ਤੁਸੀਂ ਨਾਮ ਆਪੇ ਦੱਸੋ ਚੈਨਲ ਦਾ।
RJ Bilal Sahir official.
Official, ਠੀਕ ਹੈ। RJ Bilal Sahir official ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟਸ ਕਰੋ, ਤੇ ਅੱਛੇ ਅੱਛੇ ਦੂਸਰਾ ਕਮੈਂਟਸ ਕਰਨੇ ਨੇ ਜਿਨ੍ਹਾਂ ਦੇ ਤੁਸੀਂ ਲਾਜ਼ਮੀ Noori ਨਿਕਲਣ, ਤਾਂ ਕਿ ਮੈਨੂੰ ਪਤਾ ਚੱਲੇ ਕਿ ਮੇਰੇ ਚਾਹਣ ਵਾਲੇ ਕਿੰਨੇ ਲੋਕ ਨੇ।
ਹਾਂ, ਸਾਨੂੰ ਵੀ ਪਤਾ ਲੱਗੇ ਤੁਹਾਡੇ ਰੈਫਰੈਂਸ ਨਾਲ ਕਿੰਨੇ ਸਬਸਕ੍ਰਾਈਬਰ ਆਏ ਨੇ।
ਹਾਂ, ਬਿਲਕੁਲ ਬਿਲਕੁਲ।
ਜੀ, ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਟਾਈਮ ਵਿੱਚੋਂ ਸਾਨੂੰ ਟਾਈਮ ਦਿੱਤਾ ਤੇ ਮੇਰਾ ਖਿਆਲ ਹੈ ਸਾਨੂੰ ਹੀ ਟਾਈਮ ਦਿੱਤਾ,
ਮੈਂ ਸਭ ਤੋਂ ਪਹਿਲੀ ਗੱਲ ਇਹ ਆ ਕਿ ਮੈਂ ਅਗਰ 4 ਸਾਲ UTV ਤੇ ਵੀ ਕੰਮ ਕੀਤਾ ਨਾ, ਤੇ ਮੈਂ ਇੰਟਰਵਿਊ ਨਹੀਂ ਜੇ ਦਿੰਦੀ।
ਕਿਸੇ ਨੂੰ ਇੰਟਰਵਿਊ ਨਹੀਂ ਦਿੰਦੇ। ਸਹੀ।
ਫਿਰ ਮੈਂ ਇੱਥੇ ਆਈ ਹਾਂ ਨਾ, ਇੱਥੋਂ ਦਾ ਸਭ ਤੋਂ ਅੱਛਾ ਮਾਹੌਲ ਮੈਨੂੰ ਇਹ ਲੱਗਿਆ ਹੈ ਕਿ ਇੱਕ ਦੂਸਰੇ ਜਗ੍ਹਾ ਤੇ ਇੰਟਰਵਿਊ ਨਹੀਂ ਦੇਣਾ, ਮਤਲਬ ਕਿ ਨਾ ਬਹੁਤ ਮਤਲਬ ਕਿ ਨਾ ਰੂਲਸ, ਹਾਂ, ਮਤਲਬ ਕਿ ਇੰਟਰਵਿਊ ਨਹੀਂ ਦੇਣਾ, ਆਪਣੇ ਕੰਮ ਨੂੰ ਜ਼ਿਆਦਾ ਫੋਕਸ ਕਰਨਾ ਵੇ।
ਰੂਲਸ ਐਂਡ ਰੈਗੂਲੇਸ਼ਨ ਨੇ।
ਤੇ ਮੈਨੂੰ ਖੁਦ ਨੂੰ ਵੀ ਅੱਛਾ ਨਹੀਂ ਲੱਗਦਾ ਕਿ ਇੰਟਰਵਿਊ ਦੇਣਾ ਜਾਂ ਇਸ ਤਰ੍ਹਾਂ ਗੱਲ ਕਰਨਾ, ਮੈਨੂੰ ਖੁਦ ਨੂੰ ਅੱਛਾ ਨਹੀਂ ਲੱਗਦਾ।
ਹੂੰ ਹੂੰ
ਤੁਸੀਂ ਕਿਸਮਤ ਵਾਲੇ ਹੋ।
ਤੁਹਾਡੀ ਬੜੀ ਮਿਹਰਬਾਨੀ, ਤੁਹਾਡੀ ਬੜੀ ਮਿਹਰਬਾਨੀ, ਤੁਹਾਡੀ ਸ਼ਫਕਤ ਹੈ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਸ਼ੁਕਰੀਆ ਜੀ।
ਜੀ, Thank you so much.
ਜੀ ਨਾਜ਼ਰੀਨ, ਜਿਨ੍ਹਾਂ ਦਾ ਸਾਨੂੰ ਇੰਤਜ਼ਾਰ ਸੀ, RamziSyana, ਉਹਨਾਂ ਦਾ ਬੜਾ ਔਖਾ ਜਿਹਾ ਟਾਈਮ ਸਾਨੂੰ ਮਿਲ ਗਿਆ ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਸਲਾਮ ਅਲੈਕੁਮ ਜੀ, ਕੀ ਹਾਲ ਹੋ ਗਿਆ?
ਵਾਲੇਕੁਮ ਜੀ, ਅੱਲਾਹ ਪਾਕ ਦਾ ਸ਼ੁਕਰ।
ਤਬੀਅਤ ਸੇ?
ਮੈਂ ਨਾ ਬੰਦ।
ਅੱਛਾ, ਸਾਂਵਲ ਤੋਂ RamziSyana, ਇਹ ਕਿੰਨੇ ਸਾਲਾਂ ਦਾ ਸਫ਼ਰ ਹੈ?
ਹਾਂ ਹਾਂ, ਕੋਈ ਨਹੀਂ, ਐਵੇਂ ਝੱਟ ਹੀ ਲੱਗਿਆ, ਕੱਲ੍ਹ ਦਿਹਾੜੇ ਦੀ ਗੱਲ ਹੈ, 3-4 ਸਾਲ ਹੋ ਗਏ ਉਸ ਸਮਝਾਏ ਗਏ।
2018 ਚ ਤੁਸੀਂ ਜਦੋਂ ਸ਼ੁਰੂ ਕੀਤਾ ਸੀ ਕੈਰੀਅਰ, ਤੇ ਉਦੋਂ ਸਾਂਵਲ ਯਾਰ ਦੇ ਨਾਮ ਤੋਂ ਵੀਡੀਓ ਸੀ, ਤੇ ਫਿਰ RamziSyana ਕਿੱਥੋਂ ਆਇਆ ਤੇ ਕਿਵੇਂ ਹੋਇਆ?
ਹਾਂ ਹਾਂ, ਬਿਲਕੁਲ ਐਵੇਂ। ਇਹ RamziSyana ਬਸ ਬਾਈ ਚਾਂਸ ਬਣ ਗਿਆ ਕਿ ਅਸੀਂ ਕਰ ਰਹੇ ਸੀ ਜੰਗ 'ਚ PPTV HD channel ਆ, ਤੇ ਉਹਦੀ ਸ਼ੂਟ ਕਰ ਰਹੇ ਸੀ। ਬਾਬਾ ਹੈਲਮਟ ਜਿਹੜਾ ਹੈ ਨਾ, ਉਹਦੇ ਮੂੰਹ ਚੋਂ ਲਫ਼ਜ਼ ਨਿਕਲਿਆ ਵੀ ਰਮਜ਼ੀ ਕੇ ਕਮਾਲ।
ਹੂੰ ਹੂੰ। ਅੱਛਾ।
ਤੇ ਫਿਰ ਉਸ ਤੋਂ ਬਾਅਦ ਸਾਨੂੰ ਯਾਦ ਭੁੱਲ ਗਿਆ, ਤੇ ਉਹ ਫਿਰ ਕਮੈਂਟਾਂ ਵਿੱਚ ਲੋਕਾਂ ਨੇ ਨਾ ਲਿਖਣਾ ਸ਼ੁਰੂ ਕਰਤਾ ਵੀ ਰਮਜ਼ੀ।
ਹੂੰ।
ਮੇਰੀ ਵੀਡੀਓ ਵਾਇਰਲ ਹੋਈ ਹੋਈ ਸੀ ਸ਼ਾਜ਼ੀ ਔਰ ਨਾਜ਼ੀ ਵਾਲੀ, ਉਸ ਦੀ ਵਜ੍ਹਾ ਤੋਂ ਚਿਹਰੇ ਦੀ ਪਹਿਚਾਣ ਤਾਂ ਲੋਕਾਂ ਨੂੰ ਪਹਿਲੇ ਹੀ ਆਈ, ਲੇਕਿਨ ਇਹ ਹੈ ਕਿ ਵੀ ਉਹਨਾਂ ਨੂੰ ਨਾਂ ਦਾ ਨਹੀਂ ਸੀ ਪਤਾ।
ਬਿਲਕੁਲ। ਜੀ ਜੀ।
ਜਦੋਂ ਉਹ ਵੀਡੀਓ ਜਿਹੜੀ ਉਹ ਵੀ ਵਾਇਰਲ ਹੋ ਗਈ, ਮਿਲੀਅਨ 1.5 ਮਿਲੀਅਨ ਤੱਕ ਚਲੀ ਗਈ ਸੀ ਹਫ਼ਤੇ ਡੇਢ ਹਫ਼ਤੇ ਦੇ ਵਿੱਚ।
ਹੂੰ। ਹੂੰ ਹੂੰ
ਤੇ ਉਹ ਫਿਰ ਲੋਕਾਂ ਨੇ ਨੋਟਿਸ ਲਿਆ ਕਿ ਵੀ ਇਹਦਾ ਨਾਂ ਰਮਜ਼ੀ ਸ਼ਾਇਦ। ਉਹ ਫਿਰ ਲੋਕਾਂ ਨੇ ਰਮਜ਼ੀ ਰਮਜ਼ੀ ਲਿਖਣਾ ਸ਼ੁਰੂ ਕਰਤਾ, ਤੇ ਮੈਂ ਆਖਿਆ ਵੀ ਚਲੋ ਰਮਜ਼ੀ ਤੇ ਰਮਜ਼ੀ ਠੀਕ ਹੈ। ਔਰ ਸਿਆਣਾ ਮੈਂ ਆਦੇ ਕੋਲ ਨਾਲ ਜੋੜ ਦਿੱਤਾ।
ਉਹ ਕਲਿੱਕ ਹੋਇਆ ਤੇ ਅੱਜ RamziSyana ਬਣ ਗਿਆ ਸਾਂਵਲ ਯਾਰ ਤੋਂ।
ਹਾਂ ਬਿਲਕੁਲ।
ਤੇ ਇਸ ਤੋਂ ਪਹਿਲੇ ਜਦੋਂ ਇਸ ਫੀਲਡ 'ਚ ਆਏ, ਉਸ ਤੋਂ ਪਹਿਲੇ ਤੁਸੀਂ ਕੀ ਕਰਦੇ ਸੀ?
ਦੁਨੀਆ ਦੀ ਹਰ ਕਿਸਮ ਦੀ ਮਜ਼ਦੂਰੀ ਕੀਤੀ ਹੈ। ਹੋਰ ਅਸੀਂ ਕਿਹੜਾ ਬਾਦਸ਼ਾਹਾਂ ਦੇ ਬਾਲ ਆਏ, ਮਿਸਤਰੀਆਂ ਨਾਲ ਕੀਤੀ ਹੈ ਜੀ, ਨਾਈਆਂ ਵਾਲਾ ਕੰਮ ਕੀਤਾ ਹੈ, ਕੁਲਫੀਆਂ ਦਾ ਕੰਮ ਕੀਤਾ ਹੈ, ਆਂਡੇ ਵੇਚੇ, ਸਾਰਾ ਕੰਮ।
ਮਤਲਬ ਮਿਸਤਰੀਆਂ ਨਾਲ ਵੀ ਤੇ? ਅੱਛਾ, ਸਾਡੇ ਇੱਕ ਰਿਸਰਚ, ਅੱਛਾ, ਸਾਡੇ ਰਿਸਰਚਰ ਨੇ ਸਾਨੂੰ ਇਹ ਦੱਸਿਆ ਵੀ ਤੁਸੀਂ ਕੁਲਫੀਆਂ ਦਾ ਕੰਮ ਕਰਦੇ ਸੀ।
ਹਾਂ, ਕੁਲਫੀਆਂ ਦਾ ਕੰਮ ਕਰਦਾ, 10 ਸਾਲ ਕੀਤਾ ਕੁਲਫੀ।
ਇਹ ਯੂਨੀਕ ਸਟਾਈਲ ਇਹ ਕਿਵੇਂ ਸ਼ੁਰੂ?
ਹਾਂ, ਇਹ ਮਸਤਾਨਾ ਸਾਹਿਬ ਦਾ ਹੈ।
ਮਸਤਾਨਾ ਸਾਹਿਬ, ਉਹਨਾਂ ਦੇ ਫੈਨ ਹੋ ਤੁਸੀਂ?
ਹਾਂ, ਸਾਫ ਜ਼ਾਹਿਰ ਹੈ ਜੀ।
ਤੇ ਬਾਕਾਇਦਾ ਉਸਤਾਦ ਕੌਣ ਨੇ ਤੁਹਾਡੇ
ਭਾਈਓ।
ਮੇਰੇ ਉਸਤਾਦ ਸਟੇਜ ਵਿੱਚ, ਸਟੇਜ ਸੁਹੇਲ ਅਹਿਮਦ ਸਾਹਿਬ ਉਸਤਾਦ ਨੇ ਮੇਰੇ।
ਕਾਮੇਡੀ? ਹਾਂ, ਠੀਕ, ਰੂਹਾਨੀ ਨੇ ਕਿ ਬਾਕਾਇਦਾ?
ਨਾ ਯਾਰ, ਡਾਇਰੈਕਟ ਮੁਲਾਕਾਤਾਂ ਹੋਈਆਂ ਨੇ ਤੇ ਮੇਰੇ ਉਸਤਾਦ ਸਾਜਿਦ ਖਾਨ ਸਾਹਿਬ ਜਿਹੜੇ ਨੇ, ਉਹਨਾਂ ਨੇ ਮਠਿਆਈ ਖਵਾਈ ਆਈ ਤੇ ਸ਼ਾਗਿਰਦ ਉਹਨਾਂ ਨੇ ਆਖਿਆ ਕਿ ਵੀ ਤੁਸੀਂ ਸੁਹੇਲ ਅਹਿਮਦ ਸਾਹਿਬ ਦੇ।
ਅੱਛਾ, ਹੂੰ ਕਿਉਂਕਿ ਤੁਹਾਡਾ ਕੰਟੈਂਟ ਜਿਹੜਾ ਨਾ ਜੀ ਠੋਸ ਜਟਕੀ ਹੈ।
ਤੇ ਬਾਅਦ ਵਿੱਚ ਜਿਹੜਾ ਕੈਮਰੇ ਅੱਗੇ ਇਹ ਮਲਕ ਮਹਿਬੂਬ ਸਾਹਿਬ ਮੇਰੇ ਉਸਤਾਦ ਨੇ।
ਜੀ ਜੀ, ਬਿਹਤਰ ਹੋ ਗਿਆ। ਜਿਹੜਾ ਤੁਹਾਡਾ ਕੰਟੈਂਟ ਹੈ ਨਾ, ਉਹ ਮੁਕੰਮਲ ਜਟਕੀ ਜਿਹਾ ਹੈ ਤੇ ਇਹਦੇ ਵਿੱਚ ਇੰਝ ਲੱਗਦਾ ਹੈ ਕਿ ਤੁਸੀਂ ਬਿਲਕੁਲ ਹੀ ਚਿੱਟੇ ਕੋਰੇ ਅਨਪੜ੍ਹ ਹੋ, ਤੇ ਲੇਕਿਨ ਤੁਸੀਂ ਪੜ੍ਹੇ ਲਿਖੇ ਹੈਗੇ ਹੋ।
ਹਾਂ ਹਾਂ ਹਾਂ, ਬਸ ਛੱਡ ਦਿਓ ਇਸ ਗੱਲ ਨੂੰ।
ਤੇ ਇਸ ਗੱਲ ਨੂੰ ਛੱਡ ਦੇ, ਵਾਹਵਾ ਸਾਰੇ ਪੜ੍ਹੇ ਲਿਖੇ ਹੋ।
ਅੱਲਾਹ ਤਾਲਾ ਦਾ ਬੜਾ ਸ਼ੁਕਰ ਹੈ ਜੀ ਕੁਛ। ਹਾਂ, ਬਸ ਠੀਕ।
ਅੱਛਾ, ਸਾਡਾ ਚੈਨਲ ਹੈ ਆਰਜੇ ਬਿਲਾਲ ਸਾਹਿਰ ਆਫੀਸ਼ੀਅਲ ਦੇ ਨਾਮ ਤੋਂ।
ਆਰਜੇ ਬਿਲਾਲ ਸਾਹਿਰ ਆਫੀਸ਼ੀਅਲ।
ਹਾਂਜੀ, ਉਹਦੇ ਬਾਰੇ ਪੈਗਾਮ ਆਪਣੇ ਚਾਹਣ ਵਾਲਿਆਂ ਨੂੰ ਦਿਓ, ਫੈਨਸ ਨੂੰ ਦਿਓ ਵੀ ਸਾਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨ।
ਅੱਛਾ ਵੇਖੋ ਜੀ, ਅੱਜ ਕੱਲ੍ਹ ਦੌਰ ਹੈ ਅਜੀਬ ਜਿਹਾ, ਕੋਈ ਕਿਸੇ ਦੀ ਨਹੀਂ ਮੰਨਦਾ ਹੈ, ਹਰ ਕੋਈ ਆਪਦੀ ਮਰਜ਼ੀ ਦਾ ਮਾਲਕ ਹੈ।
ਹਾਂ, ਲੇਕਿਨ ਤੁਹਾਡੀ ਮੰਨਦੇ ਨੇ।
ਲੇਕਿਨ ਅਸੀਂ ਗੁਜ਼ਾਰਿਸ਼, ਸਾਡਾ ਕੰਮ ਕਰਨਾ ਤੇ ਗੁਜ਼ਾਰਿਸ਼ ਕਰ ਦਿੰਦੇ ਹਾਂ, ਤੇ ਅੱਗੋਂ ਮੰਨਣਾ ਜਾਂ ਨਾ ਮੰਨਣਾ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਜਨਾਬ।
ਹਾਂਜੀ, ਆਪਦੇ ਅੰਦਾਜ਼ ਵਿੱਚ, ਆਪਦੇ ਅੰਦਾਜ਼ ਵਿੱਚ ਕਰੈਕਟਰ।
ਅਸਲਾਮ ਅਲੈਕੁਮ ਮੇਰੇ ਭੈਣ ਭਰਾਓ, Dosto, ਬਜ਼ੁਰਗੋ ਤੇ ਮੇਰੇ ਭਣੇਓ ਭਤਰੀਓ, ਮੈਂ ਮਸਕੀਨ ਨਿਮਾਣਾ RamziSyana ਤੇ ਇਹ ਤੁਸੀਂ ਆਰ ਜੇ ਬਿਲਾਲ ਸਾਹਿਰ ਆਫੀਸ਼ੀਅਲ, ਇਹ ਸਾਡੇ ਭਾਈ ਨੇ, ਦੋਸਤ ਵੀ ਨੇ, ਸਾਰਾ ਕੁਛ।
ਬਿਲਾਲ ਸਾਹਿਰ ਆਫੀਸ਼ੀਅਲ।
ਤੇ ਜਨਾਬ ਇਹਨਾਂ ਦਾ ਇਹ ਚੈਨਲ ਹੈ, ਇਸ ਦੇ ਚੈਨਲ ਨੂੰ ਜਨਾਬ ਸਬਸਕ੍ਰਾਈਬ ਕਰੋ ਤੇ ਉਹਨੂੰ ਲਾਈਕ ਵੀ ਠੋਕਿਆ ਕੀਤਾ ਕਰੋ, ਬੜੀ ਮਿਹਰਬਾਨੀ। ਇਹਨਾਂ ਦੇ ਅੱਗੇ ਮਜ਼ੀਦ ਜਿਹੜਾ ਪ੍ਰੋਗਰਾਮ ਜਿਹੜਾ ਇਹਨਾਂ ਦੇ ਚਲਾਵਣਾ ਹੈ ਕੰਟੈਂਟ, ਇਨਸ਼ਾਅੱਲਾ ਬਿਹਤਰੀਨ ਕੰਟੈਂਟ ਨਾਲ ਸਾਹਮਣੇ ਆਵਣਗੇ। ਅੱਲਾਹ ਪਾਕ ਤੁਹਾਨੂੰ ਸਲਾਮਤ ਰੱਖੇ ਜੀ। ਇਹ ਸਾਡੀ ਚਿੱਟੀ ਜੀ ਮੇਰੀ ਗੁਜ਼ਾਰਿਸ਼ ਹੈ, ਜੇ ਅਗਰ ਤੁਸੀਂ ਮੰਨ ਲਓ ਤਾਂ ਠੀਕ ਹੈ, ਜੇ ਨਾ ਮੰਨੋ ਤਾਂ ਮੁੜ ਤੁਹਾਡੀ ਮੌਜ ਦੀ ਗੱਲ ਹੈ, ਕਿਹੜਾ ਮੇਰੇ ਨੇੜੇ ਖਲੋਤੇ ਨੇ ਜੀ।
ਲਓ ਜੀ ਨਾਜ਼ਰੀਨ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਆਪਣੇ ਕੀਮਤੀ ਟਾਈਮ ਵਿੱਚੋਂ ਟਾਈਮ ਦਿੱਤਾ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ,
ਕੋਈ ਮਸਲਾ ਨਹੀਂ ਜਨਾਬ, ਇਹ ਤਾਂ ਘਰ ਦੀ ਗੱਲ ਹੈ। ਆਇਆ ਦਾ ਸਮਾਨ ਚਾ।
ਮਿਹਰਬਾਨੀ।
ਅਸਲਾਮ ਅਲੈਕੁਮ।